ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ ਰਾਓ ਹਾਜ਼ਰ ਹਾਂ ਪ੍ਰੋਗਰਾਮ ਸਿੱਧੀ ਗੱਲ ਲੈ ਕੇ ਸਾਂਝ ਪਾਉਂਦੇ ਸੀਨੀਅਰ ਪੱਤਰਕਾਰ Sukhnaib Singh Sidhu ਨਾਲ। ਸਿੱਧੂ ਸਾਹਿਬ, ਸਵਾਗਤ ਹੈ ਜੀ।
ਮਿਹਰਬਾਨੀ ਰਾਓ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਿੱਧੂ ਸਾਹਿਬ, ਬੀਜੇਪੀ ਦੇ ਕਿਹੜੇ ਆਉਣ ਵਾਲੇ ਉਮੀਦਵਾਰ ਨੇ ਜਿਨ੍ਹਾਂ ਨੂੰ ਕਹਿੰਦੇ ਧਮਕੀਆਂ ਮਿਲ ਰਹੀਆਂ ਨੇ ਜੀ?
ਇਹ ਤਰਨਜੀਤ ਸੰਧੂ ਹੈ ਜਿਹੜੇ ਅਮਰੀਕਾ ਦੇ ਵਿੱਚ ਭਾਰਤ ਦੇ ਅੰਬੈਸਡਰ ਸੀ ਔਰ ਇਹਨਾਂ ਦਾ ਸੰਬੰਧ ਹੈ ਜਿਹੜਾ, ਜੇ ਆਪਾਂ ਦੇਖਣਾ ਹੋਵੇ ਪਰਿਵਾਰਕ ਪਿਛੋਕੜ ਹੈ ਤਾਂ ਇੱਕ ਬਹੁਤ ਵੱਡੇ ਆਗੂ ਦੇ ਨਾਲ ਜੁੜਦਾ ਹੈ। ਉਹਨਾਂ ਦਾ ਨਾਂ ਤੇਜਾ ਸਿੰਘ ਸਮੁੰਦਰੀ ਸੀ। ਇਹ ਉਹਨਾਂ ਦੇ ਭਰਾ ਦੇ ਪੋਤੇ ਆ, ਉਹਨਾਂ ਦੇ ਪੋਤੇ ਆ ਸੌਰੀ, ਕਿਉਂਕਿ ਗਾਹਾਂ ਉਹਨਾਂ ਦੇ ਬੇਟੇ ਦੇ ਦੋ ਬੇਟੇ ਸੀਗੇ ਉਹਨਾਂ ਚੋਂ। ਤਾਂ ਇਹਨਾਂ ਦਾ ਬਹੁਤ ਵੱਡਾ ਨਾਂ ਹੈ ਸਿਆਸਤ ਦੇ ਵਿੱਚ ਔਰ ਇਸ ਪਰਿਵਾਰ ਦਾ। ਔਰ ਦੂਜਾ ਕਿ ਬੀਤੇ ਦਿਨਾਂ ਤੋਂ ਇਹਨਾਂ ਦੀਆਂ ਜਿਹੜੀਆਂ ਸਰਗਰਮੀਆਂ ਸੀ ਸੇਵਾ ਮੁਕਤ ਹੋਣ ਤੋਂ ਬਾਅਦ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ, ਤੇ ਲਗਾਤਾਰ ਇਹਨਾਂ ਦੀ ਚਰਚਾ ਚੱਲ ਰਹੀ ਸੀ ਕਿ ਇਹ ਬੀਜੇਪੀ ਦੇ ਵਾਸਤੇ ਉਮੀਦਵਾਰ ਹੋ ਸਕਦੇ ਆ। ਕੱਲ ਇਹਨਾਂ ਨੇ ਅਫੀਸ਼ੀਅਲੀ ਬੀਜੇਪੀ 'ਚ ਸ਼ਾਮਲ ਹੋਣ ਦੀ ਗੱਲ ਆਖੀ ਹੈ, ਤਸਵੀਰਾਂ ਵੀ ਸਾਹਮਣੇ ਹੋ ਗਈਆਂ। ਤੇ ਉਸ ਤੋਂ ਬਾਅਦ ਦੇ ਵਿੱਚ ਸਿੱਧੀ ਇਹਨਾਂ ਨੂੰ ਧਮਕੀ ਹੈ ਜਿਹੜੀ ਉਹ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਭੇਜਤੀ ਹੈ। ਵੈਸੇ ਉਹਨਾਂ ਦਾ ਕੰਮ ਹੀ ਧਮਕੀਆਂ ਦੇਣਾ। ਇੱਕ ਵੀਡੀਓ ਹੈ ਉਹ ਉਹ ਜਾਰੀ ਕੀਤੀ ਹੈ ਜਿਹਦੇ 'ਚ ਇਹ ਗੱਲ ਆਖੀ ਹੈ ਕਿ ਤਰਨਜੀਤ ਸਿੰਘ ਸੰਧੂ ਹੈ ਜਿਹੜੇ ਨਿੱਜਰ ਦਾ ਕਤਲ ਹੋਇਆ ਸੀ ਕੈਨੇਡਾ ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਸ ਦੇ ਵਿੱਚ ਉਸ ਸਾਜ਼ਿਸ਼ ਦੇ ਵਿੱਚ ਇਹ ਸ਼ਾਮਲ ਸੀ। ਉਹਨਾਂ ਨੇ ਆਖਿਆ ਕਿ ਸੰਧੂ ਨੇ ਵਰਮੇ ਦੇ ਨਾਲ ਮਿਲ ਕੇ ਨਿੱਜਰ ਦਾ ਕਤਲ ਕਰਵਾਇਆ ਸੀ ਤੇ ਵੀਡੀਓ ਵੀ ਪੁਲਿਸ ਕੋਲੇ ਪਹੁੰਚ ਗਈ। ਕਹਿੰਦੇ ਇਸ ਕਰਕੇ ਉਹਨਾਂ ਦੀ ਸੁਰੱਖਿਆ ਵਧਾਈ ਜਾ ਰਹੀ। ਹੁਣ ਗੱਲ ਕਿੰਨੀ ਸਹੀ ਹੈ ਕਿੰਨੀ ਗਲਤ ਹੈ ਸਾਨੂੰ ਨਹੀਂ ਪਤਾ ਇਸ ਮਾਮਲੇ ਤੇ। ਸੋ ਇਹ ਸਾਰੀਆਂ ਗੱਲਾਂ ਦੇ ਨਾਲ ਨਾਲ ਜਿਹੜਾ ਹੁਣ ਅਗਲੀ ਗੱਲ ਹੈ ਉਹ ਉਹ ਇਹ ਆਖੀ ਹੈ ਕਿ ਇੱਕ ਮਿੰਟ ਤੇਈ ਸੈਕਿੰਡ ਦੀ ਇੱਕ ਵੀਡੀਓ ਹੈ। ਵੀਡੀਓ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਆਖਿਆ ਕਿ ਕੈਨੇਡੀਅਨ ਸਾਥੀ ਸੀਗਾ ਸੰਧੂ ਦਾ ਵਰਮਾ ਜਿਹੜਾ, ਉਹਦੀ ਮਦਦ ਦੇ ਨਾਲ ਨਿੱਜਰ ਦਾ ਕਤਲ ਹੋਇਆ। ਦੋਸ਼ ਤਾਂ ਗੰਭੀਰ ਨੇ। ਪਰ ਦੂਜੇ ਪਾਸੇ ਇਹ ਆਖਿਆ ਕਿ ਹੁਣ ਜੇ ਇਹਨਾਂ ਨੂੰ ਭਾਜਪਾ ਅੰਮ੍ਰਿਤਸਰ ਤੋਂ ਲੋਕ ਸਭਾ ਦਾ ਉਮੀਦਵਾਰ ਐਲਾਨਦੀ ਹੈ ਤਾਂ ਫਿਰ ਇਹ ਉਹੀ ਗੱਲ ਹੈ ਕਿ ਜਿਵੇਂ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰਨ ਵਾਲਿਆਂ ਨੂੰ ਉਮੀਦਵਾਰ ਐਲਾਨਿਆ ਸੀ। ਤੇ ਇਹ ਵੀ ਆਖਿਆ ਕਿ ਨਿੱਜਰ ਦੇ ਕਤਲ ਦਾ ਬਦਲਾ ਅਸੀਂ ਲਵਾਂਗੇ। ਨਾਲ ਕਿ ਮੇਰੀ ਸੰਸਥਾ ਜਿਹੜੀ ਸਿੱਖਸ ਫਾਰ ਜਸਟਿਸ ਹੈ ਇਹ ਐਲਾਨ ਕਰਦੀ ਹੈ ਕਿ ਪੱਚੀ ਲੱਖ ਰੁਪਇਆ ਦੇਵਾਂਗੇ ਜੇ ਕੋਈ ਸੰਧੂ ਤੋਂ ਨਿੱਜਰ ਦੇ ਕਤਲ ਦੇ ਮਾਮਲੇ 'ਚ ਸਵਾਲ ਕਰੂਗਾ। ਇਹੋ ਜਿਹੀਆਂ ਗੱਲਾਂ ਉਹਨਾਂ ਨੇ ਪਹਿਲਾਂ ਵੀ ਬਹੁਤ ਕੀਤੀਆਂ ਕਿ ਇੱਥੇ ਝੰਡਾ ਚੜਾ ਦਿਓ, ਇੰਨੇ ਹਜ਼ਾਰ ਡਾਲਰ ਇੱਥੇ ਆ ਮਿਲ ਜੂ। ਸਾਨੂੰ ਇਹ ਨਹੀਂ ਪਤਾ ਕਿ ਮਿਲਿਆ ਕਿਸੇ ਨੂੰ ਜਾਂ ਨਹੀਂ ਮਿਲਿਆ। ਇਹ ਨਾ ਜ਼ਰੂਰ ਪਤਾ ਕਿ ਜਿਹੜੇ ਫੜੇ ਗਏ ਉਹਨਾਂ ਨੂੰ ਮਿਲਣ ਦੇ ਵਾਸਤੇ ਛੇਤੀ ਕੀਤੇ ਕੋਈ ਜੇਲ੍ਹ 'ਚ ਜਾਂਦਾ ਨਹੀਂ। ਬਹੁਤ ਸਾਰੇ ਮਾਮਲੇ ਆਪਣੇ ਸਾਹਮਣੇ ਆ ਕਿ ਉਹਨਾਂ ਬਹੁਤੇ ਮੁੰਡਿਆਂ ਦੀਆਂ ਜ਼ਮਾਨਤਾਂ ਵੀ ਨਹੀਂ ਹੁੰਦੀਆਂ ਕੇਰਾਂ ਤਾਂ ਉਹ ਕਿਸੇ ਨਾ ਕਿਸੇ ਕਾਰਨ ਭਾਵਨਾ ਦੇ ਵਿੱਚ ਆ ਕੇ ਇਹੋ ਜਿਹੀ ਕੋਈ ਕਿਸੇ ਘਟਨਾ ਨੂੰ ਅੰਜਾਮ ਦੇ ਦਿੰਦੇ ਆ। ਹੁਣ ਇਹ ਵੀ ਆਖਿਆ ਕਿ ਜੇ ਕੋਈ ਸੰਧੂ ਨੂੰ ਇਸ ਕਤਲ ਦੇ ਵਿੱਚ ਫਸਾਉਂਦਾ ਹੈ ਤਾਂ ਉਹਨੂੰ ਹੋਰ ਵੀ ਇਨਾਮ ਦੇ ਦਿਆਂਗੇ। ਸੋ ਕਹਾਣੀ ਕਿਸੇ ਹੋਰ ਪਾਸੇ ਨੂੰ ਤੁਰਦੀ ਲੱਗਦੀ ਹੈ। ਸੋ ਦੇਖੋ ਇਸ ਸ਼ਖਸੀਅਤ ਦੀ ਜੇ ਗੱਲ ਕਰਨੀ ਹੋਵੇ, ਹੁਣ ਇਹ ਕਿਉਂਕਿ ਇੱਕ ਵੱਡੇ ਰੁਤਬੇ ਤੋਂ ਇੱਕ ਅੰਬੈਸਡਰ ਦੇ ਰੂਪ ਦੇ ਵਿੱਚ ਅਮਰੀਕਾ ਦੇ ਵਿੱਚ ਰਹਿ ਕੇ ਆਏ ਨੇ, ਹੁਣ ਉਹ ਸਿਆਸਤ ਦੇ ਵਿੱਚ ਸਰਗਰਮ ਨੇ। ਅੰਮ੍ਰਿਤਸਰ ਦੇ ਵਿੱਚ ਬੀਜੇਪੀ ਉਹਨਾਂ ਨੂੰ ਉਮੀਦਵਾਰ ਬਣਾਉਂਦੀ ਹੈ, ਜਿੱਤਦੇ ਨੇ ਜਾਂ ਨਹੀਂ, ਨਵੀਂ ਚਰਚਾ ਛਿੜ ਪਈ ਹੈ ਜੀ।
ਸਿੱਧੂ ਸਾਹਿਬ, ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਜੀ ਨੇ ਪਿਛਲੇ ਦਿਨੀ ਇੱਕ ਬੇਟੇ ਨੂੰ ਜਨਮ ਦਿੱਤਾ ਤੇ ਉਹ ਤੋਂ ਬਾਅਦ ਉਹਨਾਂ ਦੇ ਘਰ 'ਚ ਵੀ ਤੁਸੀਂ ਦੇਖਿਆ ਵੀ ਮੀਡੀਆ ਵੀ ਤੇ ਹੋਰ ਉਹਨਾਂ ਦੇ ਚਾਹਣ ਵਾਲਿਆਂ ਨੇ ਬੜੀਆਂ ਖੁਸ਼ੀਆਂ ਮਨਾਈਆਂ ਜਾ ਕੇ ਆਪਣੇ ਆਪਣੇ ਲੈਵਲ ਤੇ, ਕਿਸੇ ਨੇ ਆਪਣੇ ਪਿੰਡ 'ਚ ਬੂਟੇ ਲਾਏ, ਕਿਸੇ ਨੇ ਕੁਛ ਕੀਤਾ, ਬਹੁਤ ਵੱਖੋ ਵੱਖਰੇ ਤਰੀਕੇ ਨਾਲ ਉਹਨਾਂ ਦੀ ਖੁਸ਼ੀ 'ਚ ਸ਼ਾਮਲ ਹੋਏ ਲੋਕ। ਤੇ ਰਾਤ ਲੇਟ ਨਾਈਟ ਬਲਕੌਰ ਸਿੰਘ ਸਿੱਧੂ ਨੂੰ ਕੀ ਲੋੜ ਪੈ ਗਈ ਜੀ? ਉਹਨਾਂ ਨੇ ਇੱਕ ਵੀਡੀਓ ਪਾਈ ਲਾਈਵ ਹੋਏ ਤੇ ਉਹਨਾਂ ਨੇ ਦੱਸਿਆ ਕਿ ਕਹਿੰਦੇ ਮੈਨੂੰ ਪ੍ਰਸ਼ਾਸਨ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਸ਼ਾਇਦ ਉਹ ਬੱਚੇ ਨੂੰ ਪੈਦਾ ਕਰਨ ਦੀ ਜਿਹੜੀ ਵਿਧੀ ਸੀ ਉਹਦੇ ਬਾਰੇ ਕੋਈ ਉਹਨਾਂ ਤੋਂ ਦਸਤਾਵੇਜ਼ ਮੰਗੇ ਜਾ ਰਹੇ ਨੇ ਜੀ।
ਜਿਹੜੇ ਤਾਂ ਮੂਸੇਵਾਲੇ ਫੈਮਿਲੀ ਦੇ ਵਿੱਚ ਸ਼ੁਭਦੀਪ ਹੋਰਾਂ ਦੇ ਘਰ ਉਹਨਾਂ ਦੇ ਮਾਤਾ ਜੀ ਨੇ ਬੱਚੇ ਨੂੰ ਜਨਮ ਦਿੱਤਾ, ਬੜੀ ਚਰਚਾ ਇਸ ਗੱਲ ਦੀ। ਉਹ ਇਸ ਕਰਕੇ ਵੀ ਹੈ ਕਿਉਂਕਿ ਜਿੰਨਾ ਸਿੱਧੂ ਮੂਸੇਵਾਲਾ ਮਸ਼ਹੂਰ ਸੀਗਾ, ਉਸ ਪਰਿਵਾਰ ਦੇ ਬਾਰੇ ਹਰ ਗੱਲ ਹੈ ਜਿਹੜੀ ਉਹ ਖਬਰ ਬਣਦੀ ਹੈ। ਪਰ ਬਹੁਤੇ ਲੋਕ ਆ ਜਿਹੜੇ ਸ਼ੁਭ ਚਿੰਤਕ ਘੱਟ ਨੇ ਜੀ, ਉਹ ਵਿਊ ਵਾਲਾ ਮਹਿਕਮਾ ਜ਼ਿਆਦਾ ਹੈਗਾ। ਹਰ ਗੱਲ ਦੇ ਉੱਤੇ ਕੈਮਰੇ ਚੱਲਦੇ ਹੀ ਲੈ ਕੇ ਜਾਂਦੇ ਆ ਉੱਥੇ ਕਿ ਆਹ ਪਾ ਦੇ, ਆਹ ਕਰਦਾ, ਕੋਈ ਬੋਲੀ ਪਾ ਰਿਹਾ, ਕੋਈ ਕੁਛ ਕਰ ਰਿਹਾ। ਚਲੋ ਸ਼ੁਭ ਚਿੰਤਕ ਵੀ ਹੋਣਗੇ ਤੇ ਵਿਊ ਖੱਟਣ ਵਾਲਾ ਮਹਿਕਮਾ ਵੀ ਹੈ, ਸਾਰਾ ਕੁਛ ਹੀ ਹੋ ਸਕਦਾ। ਪਰ ਜਿਹੜੀ ਗੱਲ ਦਾ ਹੁਣ ਖੁਲਾਸਾ ਬਲਕੌਰ ਸਿੰਘ ਸਿੱਧੂ ਹੋਰਾਂ ਨੇ ਚੌਦਾਂ ਪੰਦਰਾਂ ਘੰਟੇ ਪਹਿਲਾਂ ਇੱਕ ਵੀਡੀਓ ਦੇ ਜ਼ਰੀਏ ਕੀਤਾ, ਉਹਦੇ 'ਚ ਇਹ ਗੱਲ ਆਖੀ ਕਿ ਜੀ ਸਾਨੂੰ ਡਰਾਇਆ ਧਮਕਾਉਣ ਦੇ ਯਤਨ ਹੈ, ਹਜੇ ਸਾਡੇ ਘਰੇ ਮਸਾਂ ਖੁਸ਼ੀ ਆਈ ਹੈ ਤੇ ਸਰਕਾਰ ਸਾਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਉਹਨਾਂ ਨੇ ਸਿੱਧਾ ਭਗਵੰਤ ਮਾਨ ਨੂੰ ਆਖਿਆ ਕਿ ਜੇ ਹੱਥ ਪਾਉਣਾ ਤਾਂ ਫਿਰ ਯੂ ਟਰਨ ਨਾ ਲਈ, ਅਸੀਂ ਭੱਜਣ ਵਾਲਿਆਂ ਚੋਂ ਨਹੀਂ ਹੈ। ਕਹਿੰਦੇ ਤੁਸੀਂ ਵਾਰ-ਵਾਰ ਭੱਜਦੇ ਹੋ। ਉਹਨਾਂ ਦਾ ਗੁੱਸਾ ਕਿਸੇ ਹੱਦ ਤੱਕ ਜਾਇਜ਼ ਆ। ਉਹਦਾ ਕਾਰਨ ਇਹ ਹੈ ਕਿ ਜੇ ਕਿਸੇ ਵੀ ਤਰ੍ਹਾਂ ਦੇ ਕੋਈ ਡਾਕੂਮੈਂਟ ਚਾਹੀਦੇ ਆ, ਐਡੀ ਕਾਹਲ ਦੀ ਵੀ ਕੀ ਲੋੜ ਹੈ। ਤੇ ਇਹ ਜਿਹੜਾ ਰੌਲਾ ਹੈ ਇਹ ਵੱਡੇ ਪੱਧਰ ਤੇ ਪੈ ਗਿਆ। ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ ਜਿਹੜੀ ਵੀਡੀਓ ਸ਼ੇਅਰ ਕੀਤੀ, ਉਦੋਂ ਬਾਅਦ ਉਹ ਵੀਡੀਓ ਬਹੁਤ ਥਾਵਾਂ ਤੇ ਘੁੰਮੀ। ਹੁਣ ਕੁਝ ਕੁ ਲੋਕ ਤਾਂ ਕਹਿੰਦੇ ਆ ਕਿ ਬਹੁਤੇ ਚੈਨਲ ਜਿਹੜੇ ਊਂ ਹਰ ਗੱਲ ਦੇ ਉੱਤੇ ਵਿਊ ਲੈਂਦੇ ਸੀ, ਕਦੇ ਟਰੈਕਟਰ ਦਿਖਾਤਾ, ਕਦੇ ਉਹਨਾਂ ਦੇ ਕੁੱਤੇ ਦਿਖਾਤੇ, ਕਦੇ ਬੁੱਤ ਦਿਖਾਤਾ, ਉਹਨਾਂ ਨੇ ਤਾਂ ਵੀਡੀਓ ਚਲਾਈ ਵੀ ਨਹੀਂ ਕਿ ਕਿਤੇ ਚੰਡੀਗੜ੍ਹੋਂ ਫੋਨ ਨਾ ਆ ਜਾਏ, ਕੁਛ ਕੁ ਨੇ ਚਲਾਈ ਵੀ ਹੈ। ਤਾਂ ਇਹ ਜਿਹੜੀ ਵੀਡੀਓ ਹੈ, ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਹੋਰਾਂ ਨੇ ਜਿਹੜੇ ਦੋਸ਼ ਲਾਏ ਪੰਜਾਬ ਦੇ ਮੁੱਖ ਮੰਤਰੀ ਤੇ ਲਾਏ ਸਿੱਧੇ। ਉਦੋਂ ਬਾਅਦ ਦੇ ਵਿੱਚ ਪੰਜਾਬ ਸਰਕਾਰ ਨੂੰ ਹੁਣ ਜਵਾਬ ਇਹ ਤੇ ਦੇਣਾ ਪੈਣਾ ਸੀ। ਉਹ ਕਹਿੰਦੇ ਜੀ ਸਾਡਾ ਕੋਈ ਰੋਲ ਨਹੀਂ, ਪੰਜਾਬ ਸਰਕਾਰ ਤਾਂ ਤੁਹਾਡਾ ਭਲਾ ਚਾਹੁੰਦੀ ਹੈ, ਮੁੱਖ ਮੰਤਰੀ ਸਾਹਿਬ ਤਾਂ ਤੁਹਾਡੀ ਖੁਸ਼ੀ ਦੇ ਵਿੱਚ ਸ਼ਰੀਕ ਨੇ, ਉਹ ਤਾਂ ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਸਮਝਦੇ ਨੇ, ਇਹ ਤਾਂ ਕੇਂਦਰ ਸਰਕਾਰ ਨੇ ਨੋਟਿਸ ਭੇਜਿਆ, ਉਹਦਾ ਜਿਹੜਾ ਜਵਾਬ ਆ ਅਸੀਂ ਦੇਣਾ ਸੀ। ਮੂਸੇਵਾਲੇ ਦੇ ਤਾਏ ਦਾ ਪੱਖ ਸਾਹਮਣੇ ਆਇਆ ਕਿ ਜੀ ਚਾਰ ਪੰਜ ਆਏ ਅਧਿਕਾਰੀ ਤੇ ਉਹ ਡਾਕੂਮੈਂਟ ਲੈ ਕੇ ਚੱਲ ਗਏ, ਖੋਹ ਕੇ ਲੈ ਗਏ ਜਾਂ ਜਿਵੇਂ ਵੀ ਡਰਾ ਕੇ ਹਸਪਤਾਲ ਚੋਂ ਲੈ ਗਏ।
ਆਈਵੀਐਫ ਦਾ ਇਹ ਮਾਮਲਾ ਹੈ ਜੀ। ਕੇਂਦਰ ਦੇ ਵੱਲੋਂ ਇੱਕ ਅਧਿਕਾਰੀ ਨੇ, ਉਹਨਾਂ ਨੇ ਪੰਜਾਬ ਸਰਕਾਰ ਦੇ ਚੀਫ ਕਮਿਸ਼ਨਰ, ਚੀਫ ਸਕੱਤਰ ਹੈ ਜਿਹੜੇ ਮੁੱਖ ਸਕੱਤਰ, ਉਹਨਾਂ ਨੂੰ ਇੱਕ ਲੈਟਰ ਭੇਜੀ ਹੈ। ਉਹਦੇ 'ਚ ਇਹੀ ਗੱਲ ਆਖੀ ਹੈ ਕਿ ਆਹ ਡਿਟੇਲ ਹੈ ਜਿਹੜੀ ਇਹ ਪਤਾ ਕਰੋ। ਅਸਲ 'ਚ ਇਹ ਖੱਤ ਹੁੰਦਾ ਨਹੀਂ ਭੇਜਿਆ, ਇਹ ਵੀ ਗੱਲ ਦੇਖਣ ਵਾਲੀ ਹੈ। ਜਦੋਂ ਇਹ ਖਬਰਾਂ ਛਪਦੀਆਂ ਨਾ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਨੇ ਆਈਵੀਐਫ ਦੇ ਰਾਹੀਂ ਆਪਣੀ ਪ੍ਰੈਗਨੈਂਸੀ ਕਰਾਈ ਹੈ, ਉਹ ਕਨਫਰਮ ਹੋ ਗਈ, ਤਾਂ ਇਹ ਉਹਨਾਂ ਦਿਨਾਂ ਦੇ ਵਿੱਚ ਪੰਜਾਬੀ ਖਬਰ ਮੀਡੀਆ 'ਚ ਵੀ ਖਬਰਾਂ ਆਈਆਂ, ਅੰਗਰੇਜ਼ੀ 'ਚ ਵੀ ਆਈਆਂ। ਤਾਂ ਅੰਗਰੇਜ਼ੀ ਖਬਰ ਹਿੰਦੁਸਤਾਨ ਟਾਈਮਜ਼ ਅਖਬਾਰ ਦੇ ਵਿੱਚ ਜਦੋਂ ਛਪਦੀ ਹੈ, ਉਹਦਾ ਹਵਾਲਾ ਦੇ ਕੇ ਤੇ ਨਾਲ ਨੱਥੀ ਕਰਕੇ ਉਹ ਚੀਜ਼ ਉਹਨਾਂ ਨੂੰ ਭੇਜੀ ਗਈ ਹੈ ਪੰਜਾਬ ਸਰਕਾਰ ਨੂੰ ਕਿ ਇਹਦਾ ਪਤਾ ਕਰੋ। ਔਰ ਇਹ ਮੌਕਾ ਗਲਤ ਹੈ, ਜਿਹੜੀ ਵੱਡੀ ਗੱਲ ਹੈ ਕਿ ਅਗਲਿਆਂ ਦੇ ਘਰੇ ਹਜੇ ਇਹ ਹੈ ਕਿ ਬੱਚਾ ਆਇਆ ਵੀ ਨਹੀਂ ਤੇ ਹੁਣ ਕਾਨੂੰਨਨ ਤੌਰ ਦੇ ਉੱਤੇ ਤੁਸੀਂ ਉਹਨਾਂ ਨੂੰ ਘੇਰਨ ਦਾ ਯਤਨ ਕਰਦੇ ਹੋ। ਬੇਸ਼ੱਕ ਇਹ ਗੱਲ ਕੇਂਦਰ ਨੇ ਕਹੀ ਹੈ, ਪਰ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪੈ ਗਈ, ਘੇਰ ਪੰਜਾਬ ਸਰਕਾਰ ਗਈ ਕਸੂਤੀ, ਕਿਉਂਕਿ ਕਹਿੰਦੇ ਕਿ ਦਿੱਲੀ ਤੋਂ ਕੋਈ ਚਿੱਠੀਆਂ ਆਉਣ, ਹੋਰ ਕਿੰਨੇ ਹੈਗਾ ਤੁਸੀਂ ਕਿੰਨਾ ਟਾਈਮ ਤੇ ਜਵਾਬ ਦਿੰਦੇ ਹੋ, ਇਧਰੋਂ ਪੰਜਾਬ ਦੇ ਰਾਜਪਾਲ ਤੁਹਾਨੂੰ ਕਿੰਨੀਆਂ ਚਿੱਠੀਆਂ ਲਿਖਦੇ, ਉਹਨਾਂ ਦਾ ਕਦੋਂ ਕਦੋਂ ਜਵਾਬ ਦਿੰਦੇ ਹੋ। ਆ ਮੂਸੇਵਾਲਾ ਤੁਹਾਨੂੰ ਦਿਸ ਗਿਆ ਜਾਂ ਇਹਨਾਂ ਦਾ ਪਰਿਵਾਰ ਦਿਸ ਗਿਆ। ਸੋ ਇਸ ਗੱਲ ਕਰਕੇ ਜਿਹੜੀ ਆਲੋਚਨਾ ਵੱਡੇ ਪੱਧਰ ਤੇ ਹੋ ਰਹੀ ਹੈ, ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਤਬਕਾ ਹੈ, ਜਿਨ੍ਹਾਂ ਨੇ ਇਹਨਾਂ ਦੀ ਹਰ ਗੱਲ ਨੂੰ ਠੀਕ ਠਹਿਰਾਉਣਾ ਹੁੰਦਾ ਹੈ, ਉਹ ਆਪਣਾ ਪੱਖ ਦੱਸ ਰਹੇ ਆ। ਉਹ ਕਹਿੰਦੇ ਜੀ ਦੇਖੋ ਪੰਜਾਬ ਸਰਕਾਰ ਦਾ ਕਸੂਰ ਹੀ ਕੋਈ ਨਹੀਂ, ਇਹ ਤਾਂ ਜਵਾਬ ਮੰਗਿਆ ਸੀਗਾ, ਕੇਂਦਰ ਨੇ ਦੇਣਾ ਬਣਦਾ ਸੀਗਾ, ਆ ਆ ਉਹਨਾਂ ਦਾ ਕਰਕੇ ਗਏ ਆ ਇਹ। ਐਸਐਸਪੀ ਮਾਨਸਾ ਨੇ ਵੀ ਮੁਲਾਕਾਤ ਕੀਤੀ ਹੈ ਪਰਿਵਾਰ ਦੇ ਨਾਲ, ਤੇ ਡੀਸੀ ਮਾਨਸਾ ਨੇ ਵੀ ਕਿਹਾ ਕਿ ਅਸੀਂ ਕੋਈ ਕਿਸੇ ਸਟਾਫ ਨੂੰ ਨਹੀਂ ਭੇਜਿਆ। ਫਿਰ ਉਹ ਸਟਾਫ ਕੌਣ ਸੀਗਾ ਜਿਹੜਾ ਗਿਆ ਉੱਥੇ? ਜੇ ਹੈਲਥ ਵਾਲਿਆਂ ਦਾ ਗਿਆ ਸੀਗਾ ਤਾਂ ਵੀ ਤਾਂ ਸੋਚਣਾ ਬਣਦਾ ਸੀ। ਹੁਣ ਗਾਹਾਂ ਵਾਲੀ ਗੱਲ ਹੈ ਜਿਹੜੀ, ਉਹਦਾ ਰੌਲਾ ਰੱਪਾ ਪੈ ਗਿਆ। ਸਿਆਸੀ ਧਿਰਾਂ ਇਹਦੇ ਤੇ ਬਹੁਤ ਬੋਲ ਰਹੀਆਂ, ਸਾਰੀਆਂ ਬੋਲ ਰਹੀਆਂ। ਮੈਂ ਬੀਜੇਪੀ ਵਾਲੇ ਦਾ ਕਿਸੇ ਦਾ ਬਿਆਨ ਨਹੀਂ ਦੇਖਿਆ, ਕਿਉਂਕਿ ਕੇਂਦਰ 'ਚ ਬੀਜੇਪੀ ਦੀ ਸਰਕਾਰ, ਅਗਲੇ ਕਹਿੰਦੇ ਕਾਹਨੂੰ ਬੋਲਣਾ। ਅਕਾਲੀ ਦਲ ਦਾ ਹਜੇ ਅਲਾਇੰਸ ਹੋਇਆ ਨਹੀਂ ਗਾ, ਅਕਾਲੀ ਦਲ ਵਾਲਿਆਂ ਨੇ ਦੋਸ਼ ਜ਼ਰੂਰ ਲਾਤੇ, ਸਿੱਧਾ ਨਹੀਂ ਹੋਇਆ। ਤੇ ਕਾਂਗਰਸ ਹੈ, ਉਹ ਦੋਸ਼ ਲਾ ਹੀ ਰਹੀ ਹੈ। ਹੁਣ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਦੇਖਣਾ ਇਹੀ ਹੈ ਕਿ ਜਿਹੜਾ ਇਹ ਐਕਟ ਹੈ ਉਹਦੇ ਮੁਤਾਬਕ ਇਹ ਹੈ ਕਿ ਜਿਹੜਾ ਇਸ ਤਰ੍ਹਾਂ ਦਾ ਕੋਈ ਬੱਚਾ ਲੈਣਾ ਹੈ ਉਹ ਇੱਕੀ ਤੋਂ ਲੈ ਕੇ ਪੰਜਾਹ ਸਾਲ ਦੀ ਉਮਰ ਤੱਕ ਲਿਆ ਜਾ ਸਕਦਾ। ਇਹ ਦੇਸ਼ ਦਾ ਕਾਨੂੰਨ ਹੈ। ਵੀ ਇਹਨਾਂ ਨੇ ਕਾਨੂੰਨ ਤੋਂ ਬਾਹਰ ਜਾ ਕੇ ਇਹ ਆਈਵੀਐਫ ਕਰਾਇਆ, ਇਹਦੇ ਤੇ ਐਕਸ਼ਨ ਲੈਣਾ ਬਣਦਾ ਜਾਂ ਨਹੀਂ ਬਣਦਾ? ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਬਲਕੌਰ ਸਿੰਘ ਸਿੱਧੂ ਐਡੇ ਕੱਚੇ ਤਾਂ ਨਹੀਂ ਹੈ ਕਿ ਉਹਨਾਂ ਨੇ ਕੋਈ ਫਾਰਮੈਲਿਟੀ ਜਾਂ ਉਹਨਾਂ ਨੇ ਕਾਨੂੰਨੀ ਕੋਈ ਜਾਣਕਾਰੀ ਨਹੀਂ ਲਈ ਹੋ। ਜੇ ਉਹਨਾਂ ਨੂੰ ਪਤਾ ਸੀ ਕਿ ਪੰਜਾਬ ਦੇ ਵਿੱਚ ਇਹ ਆਈਵੀਐਫ ਦੇ ਰਾਹੀਂ ਨਹੀਂ ਹੋ ਸਕਦਾ, ਤਾਂ ਉਹ ਕਨਸੀਵ ਜਿਹੜੀ ਪ੍ਰੈਗਨੈਂਸੀ ਹੋਈ ਆ ਉਹ ਆਊਟ ਆਫ ਇੰਡੀਆ ਹੋਈ ਹੈ। ਕੁਛ ਇੰਗਲੈਂਡ ਕਹਿੰਦੇ, ਕੁਛ ਲੋਕ ਯੂਕੇ ਆਪਣੇ ਅਮਰੀਕਾ ਕਹਿੰਦੇ ਆ, ਕਿਤੇ ਵੀ ਹੋਈ ਹੋਵੇ। ਸੋ ਉਹ ਗੱਲਾਂ ਜੇ ਉੱਥੋਂ ਦੇ ਕਾਨੂੰਨ ਦੇ ਮੁਤਾਬਕ ਇਹ ਹੋ ਸਕਦਾ, ਤਾਂ ਡਿਲੀਵਰੀ ਕਰਾਉਣ ਦੇ ਮਾਮਲੇ ਦੇ ਵਿੱਚ ਵੀ ਉਹਨਾਂ ਨੂੰ ਕੁਛ ਨਾ ਕੁਛ ਪਤਾ ਹੋਊਗਾ, ਤਾਂ ਹੀ ਹੋਇਆ।
ਪਰ ਇਹ ਇਹ ਫਿਰ ਮੈਂ ਗੱਲ ਕਰਦਾ ਕਿ ਚਲੋ ਕਾਨੂੰਨਨ ਪੱਖ ਜੇ ਕੋਈ ਚਾਹੀਦੇ ਨੇ, ਜਿਵੇਂ ਸਰਦਾਰ ਬਲਕੌਰ ਸਿੰਘ ਸਿੱਧੂ ਨੇ ਕਿਹਾ ਕਿ ਜੀ ਅਸੀਂ ਸਾਰਾ ਕੁਝ ਦੇਣ ਨੂੰ ਤਿਆਰ ਹਾਂ, ਅਸੀਂ ਭੱਜ ਕੇ ਕਿਤੇ ਨਹੀਂ ਜਾਂਦੇ, ਜ਼ਿੰਮੇਵਾਰ ਨਾਗਰਿਕ ਹਾਂ, ਮੇਰੇ ਪੁੱਤ ਨੇ ਅਠਾਈ ਸਾਲ ਇਸ ਧਰਤੀ ਤੇ ਗੁਜ਼ਾਰੇ ਨੇ, ਕਦੇ ਕੋਈ ਗਲਤ ਕੰਮ ਨਹੀਂ ਕੀਤਾ ਸੀ, ਮੈਂ ਸਾਬਕਾ ਫੌਜੀ ਹਾਂ, ਮੈਂ ਵੀ ਦੇਸ਼ ਦੇ ਕਾਨੂੰਨ ਦੀ ਪਾਲਣਾ ਕਰਦਾ, ਭੱਜ ਕੇ ਕਿਤੇ ਨਹੀਂ ਜਾਣ ਲੱਗਿਆ, ਜੇ ਗਲਤ ਹੋਇਆ ਬੇਸ਼ੱਕ ਜੇਲ੍ਹ 'ਚ ਦੇ ਦਿਓ, ਪਰ ਕਹਿੰਦੇ ਘੱਟੋ ਘੱਟ ਸਾਨੂੰ ਆਹ ਦੋ ਚਾਰ ਦਿਨ ਮੌਕਾ ਦੇ ਦਿਓ। ਸੋ ਗੱਲ ਤਾਂ ਉਹਨਾਂ ਦੀ ਠੀਕ ਹੈ, ਪਰ ਟਾਈਮ ਫੇਰ ਮੈਂ ਗੱਲ ਕਰਦਾ ਕਿ ਜਿਹੜੀ ਪੰਜਾਬ ਸਰਕਾਰ ਨੇ ਟਾਈਮਿੰਗ ਚੁਣੀ ਹੈ ਉਹ ਬੜੀ ਗਲਤ ਹੈ।
ਬਿਲਕੁਲ। ਸਿੱਧੂ ਸਾਹਿਬ, ਚਾਰ ਦੋਸਤਾਂ ਨੇ ਕਹਿੰਦੇ ਇਕੱਠਿਆਂ ਨੇ ਸ਼ਰਾਬ ਪੀਤੀ ਤੇ ਉਹਨਾਂ ਦੀ ਮੌਤ ਹੋ ਗਈ। ਕਿੱਥੇ ਦਾ ਮਾਮਲਾ ਜੀ, ਤੇ ਸ਼ਰਾਬ ਜ਼ਹਿਰੀਲੀ ਸੀ ਜਾਂ ਕੋਈ ਹੋਰ ਕਾਰਨ ਬਣਿਆ ਸ਼ਰਾਬ ਪੀਣ ਦਾ?
ਲਿਪਾ ਪੋਚੀ ਤਾਂ ਜਿਵੇਂ ਮਰਜ਼ੀ ਕੀਤੀ ਜਾਵੇ ਜੀ, ਸ਼ਰਾਬ ਦੇ ਬਾਰੇ ਜਿਹੜਾ ਕਿਹਾ ਜਾਂਦਾ ਕਿ ਸੀ ਤਾਂ ਜ਼ਹਿਰੀਲੀ। ਛੇ ਬੰਦੇ ਸੀ, ਡੇਢ ਸੌ ਦੇ ਹਿਸਾਬ ਦੇ ਨਾਲ ਬੋਤਲ ਲਿਆਏ, ਇੱਕ ਬੋਤਲ ਤਾਂ ਹੋਣੀ ਨਹੀਂ, ਉਹ ਵੱਧ ਹੋਊਗੀ, ਇੱਕ ਬੋਤਲ ਛੇ ਜਣਿਆਂ ਨੂੰ ਕੀ ਕਰਦੀ ਆਪਾਂ ਨੂੰ ਪਤਾ ਹੈ। ਤੇ ਮਜ਼ਦੂਰ ਸੀ ਔਰ ਇਹ ਛੇਆਂ ਦੇ ਵਿੱਚੋਂ ਚਾਰਾਂ ਦੀ ਮੌਤ ਹੋ ਗਈ, ਦੋ ਦੀ ਹਾਲਤ ਗੰਭੀਰ ਹੈ। ਔਰ ਚਾਰਾਂ ਦੇ ਵਿੱਚੋਂ ਦੋ ਹੈ ਜਿਹੜੇ ਉਹ ਸਕੇ ਭਰਾ, ਇੱਕ ਘਰੇ ਦੋ ਸੱਥਰ ਵਿਛ ਗਏ। ਤਕਰੀਬਨ ਤੀਹ ਸਾਲ ਤੋਂ ਲੈ ਕੇ ਪੰਜਾਹ ਸਾਲ ਦੀ ਉਮਰ ਸੀ ਇਹਨਾਂ ਸਾਰਿਆਂ ਦੀ ਤੇ ਪਿੰਡ 'ਚ ਦਿਹਾੜੀ ਮਜ਼ਦੂਰੀ ਕਰਨ ਵਾਲੇ ਇਹ ਲੋਕ ਸੀਗੇ। ਗੁਜਰਾ ਪਿੰਡ ਹੈ ਦਿੜਬੇ ਦੇ ਕੋਲੇ, ਉੱਥੋਂ ਦੀ ਇਹ ਘਟਨਾ ਹੈ। ਤੇ ਜਦੋਂ ਇਹ ਘਟਨਾ ਹੁਣ ਰਿਪੋਰਟ ਹੋ ਗਈ ਹੈ, ਸਾਹਮਣੇ ਆ ਗਈ ਹੈ, ਉਦੋਂ ਬਾਅਦ ਵੱਡੇ ਪੱਧਰ ਤੇ ਚਰਚਾ ਚੱਲ ਪਈ ਹੈ, ਹਰ ਪਾਸੇ ਚਰਚਾ ਚੱਲ ਪਈ ਹੈ। ਈਟੀਓ ਤੋਂ ਲੈ ਕੇ ਹਰੇਕ ਮਹਿਕਮੇ ਵਾਲਾ ਜਿਹੜਾ ਉਹ ਉੱਥੇ ਪਹੁੰਚਿਆ ਹੋਇਆ। ਇਹ ਡੈੱਡ ਬੋਡੀਜ਼ ਆ ਜਿਹੜੀਆਂ ਮੋਰਚਰੀ 'ਚ ਰੱਖੀਆਂ ਹੋਈਆਂ, ਜਿਹੜੇ ਗੰਭੀਰ ਪੀੜਤ ਨੇ ਦੋ ਵਿਅਕਤੀ, ਉਹਨਾਂ ਨੂੰ ਹਸਪਤਾਲ ਦੇ ਵਿੱਚ ਰੱਖਿਆ ਹੋਇਆ, ਉਹਨਾਂ ਦਾ ਇਲਾਜ ਚੱਲ ਰਿਹਾ। ਸੋ ਸਵਾਲ ਬਹੁਤ ਵੱਡੇ ਨੇ ਕਿ ਅਸੀਂ ਤਾਂ ਚਿੱਟੇ ਤੋਂ ਖਹਿੜਾ ਨਹੀਂ ਛੁਡਾ ਸਕੇ ਹਜੇ, ਤੇ ਇਹੋ ਜਿਹੀਆਂ ਮੌਤਾਂ ਸਮੇਂ-ਸਮੇਂ ਦੇ ਉੱਤੇ ਪੰਜਾਬ 'ਚ ਹੁੰਦੀਆਂ ਰਹੀਆਂ। ਦੋ ਨੰਬਰ ਦੀ ਸ਼ਰਾਬ ਵੇਚਣ ਵਾਲੇ ਪੰਜਾਬ 'ਚ ਸਰਗਰਮ ਰਹੇ। ਪਹਿਲਾਂ ਤਰਨ ਤਾਰਨ ਵਾਲੇ ਪਾਸੇ ਮੌਤਾਂ ਹੋਈਆਂ ਸੀ, ਉਦੋਂ ਜੇ ਉਹ ਵੀਡੀਓ ਕੱਢ ਲਈਆਂ ਕਿਸੇ ਨੇ, ਕੱਢ ਲਈਆਂ ਹੋਣਗੀਆਂ ਵਿਰੋਧੀਆਂ ਨੇ, ਕਿਉਂਕਿ ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਤਾਂ ਉਦੋਂ ਇਹ ਰੌਲਾ ਪਾਉਂਦੇ ਸੀ ਕਿ ਆਹ ਕੀ ਕੁਛ ਹੋ ਰਿਹਾ। ਤੇ ਹੁਣ ਵਿੱਤ ਮੰਤਰੀ ਦਾ ਹਲਕਾ ਹੈ, ਮੁੱਖ ਮੰਤਰੀ ਦਾ ਜ਼ਿਲ੍ਹਾ ਹੈ, ਤੇ ਬਾਕੀ ਹੋਰ ਵੀ ਇੱਕ ਦੋ ਮੰਤਰੀ ਆ ਜਿਹੜੇ ਨੇੜੇ ਤੇੜੇ ਆ। ਸੋ ਉੱਥੇ ਜੇ ਇਹ ਘਟਨਾ ਵਾਪਰਦੀ ਹੈ ਤਾਂ ਸਵਾਲ ਸਰਕਾਰ ਦੇ ਉੱਤੇ ਖੜੇ ਨੇ, ਤਾਂ ਇਹਨਾਂ ਦਾ ਜਵਾਬ ਬੇਸ਼ੱਕ ਸਿੱਧਾ ਸਰਕਾਰ ਦੇ ਕੋਲੇ ਕੋਈ ਹੈ ਨਹੀਂ। ਉਹ ਇਹ ਹੈ ਕਿ ਜਾਂਚ ਬਿਠਾਤੀ ਹੈ, ਬਹੱਤਰ ਘੰਟਿਆਂ ਦੇ ਵਿੱਚ ਐਸ I T ਹੈ, ਉਹਨੇ ਰਿਪੋਰਟ ਕਰਨਾ। ਕਿਹਾ ਜਾ ਰਿਹਾ ਕਿ ਪਿੰਡ ਦੇ ਹੀ ਕਿਸੇ ਬੰਦੇ ਤੋਂ ਇਹ ਸ਼ਰਾਬ ਖਰੀਦੀ ਸੀ। ਜੇ ਤਾਂ ਗੱਲ ਇੱਥੋਂ ਤੱਕ ਹੀ ਹੈ ਕਿ ਉਹ ਘਰ ਦੀ ਕੱਢੀ ਸ਼ਰਾਬ ਸੀ, ਕਿਉਂਕਿ ਅੱਜ ਕੱਲ੍ਹ ਸਪਿਰਟ ਮਾਰ ਕੇ ਜਾਂ ਹੋਰ ਕਈ ਤਰੀਕਿਆਂ ਨਾਲ ਦਿੱਤਾ ਜਾ ਰਿਹਾ, ਉਹ ਵੀ ਹੋ ਸਕਦੀ ਹੈ। ਤੇ ਜਾਂ ਫਿਰ ਜਿਹੜਾ ਮਹਾਰਾਣੀ ਵੈਬ ਸੀਰੀਜ਼ ਹੈ, ਜਿਵੇਂ ਉਹਦੇ ਵਿੱਚ ਸਿਆਸੀ ਲੋਕ ਹੈ ਕੁਛ ਨਾ ਕੁਛ ਕਰਦੇ ਦਿਖਾਇਆ ਕਿ ਸ਼ਰਾਬ ਕਿਵੇਂ ਬਣਾ ਕੇ ਵੇਚਦੇ ਆ, ਉਹ ਵੀ ਹੋ ਸਕਦਾ। ਤੀਜੀ ਗੱਲ ਹੈ ਜਿਹੜੇ ਖਦਸ਼ੇ ਨੇ ਮੇਰੇ ਕੋਲ ਤਾਂ ਉਹ ਹੈ ਕਿਉਂਕਿ ਪੰਜਾਬ ਦੇ ਨਾਲ ਹਰਿਆਣਾ ਲੱਗਦਾ ਤੇ ਹਰਿਆਣੇ ਤੋਂ ਸਸਤੀ ਸ਼ਰਾਬ ਪੰਜਾਬ ਦੇ ਵਿੱਚ ਤਸਕਰੀ ਦੇ ਰਾਹੀਂ ਆਉਂਦੀ ਹੈ, ਤੇ ਉੱਥੇ ਦੋ ਨੰਬਰ ਦੀ ਵੀ ਆਉਂਦੀ ਹੋ, ਇਹ ਉਹ ਵੀ ਹੋ ਸਕਦੀ ਹੈ। ਹਜੇ ਤੱਥ ਆਉਣੇ ਬਾਕੀ ਆ, ਸਿੱਧਾ ਤਾਂ ਕੁਛ ਕਿਹਾ ਨਹੀਂ ਜਾ ਸਕਦਾ, ਪਰ ਗੱਲ ਇਹ ਹੈ ਕਿ ਚਾਰ ਸੱਥਰ ਇੱਕ ਪਿੰਡ ਦੇ ਵਿੱਚ ਵਿਛਣੇ ਬਹੁਤ ਵੱਡਾ ਸਵਾਲ ਖੜਾ ਹੁੰਦਾ।
ਸਿੱਧੂ ਸਾਹਿਬ, ਸਾਬਕਾ ਕਾਂਗਰਸੀ ਤੇ ਮੌਜੂਦਾ ਭਾਜਪਾ ਦੇ ਨੇਤਾ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਧਰਮ ਪਤਨੀ ਬੀਬੀ ਪ੍ਰਨੀਤ ਕੌਰ, ਮਹਾਰਾਣੀ ਪ੍ਰਨੀਤ ਕੌਰ ਵੀ ਕਹਿੰਦੇ ਨੇ ਲੋਕ ਉਹਨਾਂ ਨੂੰ, ਤੇ ਉਧਰ ਸੁਖਬੀਰ ਸਿੰਘ ਬਾਦਲ ਦੇ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ, ਇਹਨਾਂ ਦਾ ਤਾਂ ਮੈਨੂੰ ਪਤਾ ਜੀ ਪਾਰਲੀਮੈਂਟ 'ਚ ਇਹ ਮੈਂਬਰ ਰਹੇ ਨੇ, ਮੌਜੂਦਾ ਵੀ ਕਹਿ ਸਕਦਾ, ਚਲੋ ਹੁਣ ਤਾਂ ਚੋਣ ਜਾਬਤਾ ਲੱਗ ਗਿਆ। ਤੇ ਹੋਰ ਕਿੰਨੀਆਂ ਬੀਬੀਆਂ ਪੰਜਾਬ 'ਚੋਂ ਪਹੁੰਚੀਆਂ ਨੇ ਜੀ ਪਾਰਲੀਮੈਂਟ? ਇਹ ਅੰਕੜੇ ਤੁਹਾਡੇ ਕੋਲ?
ਮੌਜੂਦਾ ਵਾਲਾ ਅੰਕੜਾ ਜਿਹੜਾ ਤੁਸੀਂ ਕਰਦੇ ਹੋ ਨਾ ਰਾਓ ਸਾਹਿਬ, ਉਹ ਤਾਂ ਐਂ ਰਹੂਗਾ, ਹਜੇ ਤੱਕ ਤਾਂ ਮੌਜੂਦਾ ਹੀ ਆ ਨਾ, ਹਜੇ ਉਹਦਾ ਕਾਰਜਕਾਲ ਖਤਮ ਨਹੀਂ ਹੋਇਆ, ਚੋਣ ਜਾਬਤਾ ਜ਼ਰੂਰ ਲੱਗ ਗਿਆ। ਦੋ ਮੈਂਬਰ ਪਾਰਲੀਮੈਂਟ ਪੰਜਾਬ ਚੋਂ ਹੈ ਔਰ ਪਟਿਆਲੇ ਵਾਲਿਆਂ ਨੇ ਸਭ ਤੋਂ ਵੱਧ ਬੀਬੀਆਂ ਨੂੰ ਚੁਣ ਕੇ ਭੇਜਿਆ। ਵੈਸੇ ਇਤਿਹਾਸ ਜੇ ਦੇਖਣਾ ਹੋਵੇ, ਆਜ਼ਾਦ ਭਾਰਤ ਦੇ ਵਿੱਚ ਜਦੋਂ ਪੰਜਾਬ ਹੋਂਦ ਦੇ ਵਿੱਚ ਆਇਆ, ਜਦੋਂ ਅਣਵੰਡਿਆ ਪੰਜਾਬ ਵੀ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਸਿਰਫ ਗਿਆਰਾਂ ਬੀਬੀਆਂ ਲੋਕ ਸਭਾ ਦੇ ਵਿੱਚ ਪਹੁੰਚੀਆਂ। ਉੱਨੀ ਸੌ ਬਾਹਠ, ਉੱਨੀ ਸੌ ਇਕਹੱਤਰ ਤੇ ਉੱਨੀ ਸੌ ਸਤੱਤਰ ਦੀ ਜਿਹੜੀ ਲੋਕ ਸਭਾ ਦੀ ਚੋਣ ਹੋਈ, ਉਹਦੇ 'ਚ ਕੋਈ ਵੀ ਔਰਤ ਹੈ ਜਿਹੜੀ ਉਹਨੂੰ ਥਾਂ ਨਹੀਂ ਮਿਲਿਆ ਸੀ। ਹੁਣ ਤੱਕ ਸਭ ਤੋਂ ਵੱਧ ਚਾਰ ਬੀਬੀਆਂ ਜਿਹੜੀਆਂ ਉਹ ਮੈਂਬਰ ਪਾਰਲੀਮੈਂਟ ਦੇ ਵਜੋਂ ਚੁਣੀਆਂ ਗਈਆਂ, ਉਹ ਸੀ ਦੋ ਹਜ਼ਾਰ ਨੌ ਦੀ ਲੋਕ ਸਭਾ, ਅਨੰਦਪੁਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਲੋਕ ਸਭਾ ਹਲਕਾ ਹੈ, ਜਦੋਂ ਦੇ ਹੋਂਦ ਚ ਆਇਆ ਦੋ ਹਜ਼ਾਰ ਅੱਠ ਚ, ਉਦੋਂ ਤੋਂ ਲੈ ਕੇ ਹੁਣ ਤੱਕ ਉੱਥੋਂ ਕੋਈ ਔਰਤ ਉਮੀਦਵਾਰ ਨਹੀਂ ਜਿੱਤੀ, ਖੜੀਆਂ ਵੀ ਨਹੀਂ ਹੋਈਆਂ ਹੋਣਗੀਆਂ ਖੈਰ ਉੱਥੇ। ਇਸੇ ਤਰੀਕੇ ਦੇ ਨਾਲ ਛੇ ਵਾਰ ਸਭ ਤੋਂ ਵੱਧ ਜਿਹੜੇ ਮੈਂਬਰ ਪਾਰਲੀਮੈਂਟ ਨੂੰ ਚੁਣਿਆ ਪੰਜਾਬ ਦੇ ਵਿੱਚ, ਉਹ ਹੈ ਪਟਿਆਲਾ। ਪਰ ਪਟਿਆਲੇ ਦੇ ਵਿੱਚੋਂ ਜੇ ਦੇਖਣਾ ਹੋਵੇ ਤਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਮਾਤਾ ਜੀ ਤੇ ਉਸ ਤੋਂ ਬਾਅਦ ਉਹਨਾਂ ਦੇ ਧਰਮ ਪਤਨੀ, ਉਹ ਲਗਾਤਾਰ ਇੱਥੋਂ ਜਿੱਤੇ ਨੇ। ਤੇ ਪੰਜ ਵਾਰ ਗੁਰਦਾਸਪੁਰ ਦਾ ਇਤਿਹਾਸ ਹੈ, ਚਾਰ ਵਾਰ ਬਠਿੰਡੇ ਵਾਲਿਆਂ ਨੇ ਇਤਿਹਾਸ ਸਿਰਜਤਾ ਕਿ ਇੱਥੋਂ ਲੋਕ ਸਭਾ ਦੇ ਵਿੱਚ ਆਪ ਦਾ ਨੁਮਾਇੰਦਾ ਭੇਜਿਆ। ਅਕਾਲੀ ਦਲ ਦਾ ਹੀ ਨੁਮਾਇੰਦਾ ਗਿਆ ਦੋ ਵਾਰ ਇੱਥੋਂ, ਚਾਰ ਚਾਰ ਵਾਰ ਹੋ ਗਿਆ ਉਹ, ਦੋ ਨੁਮਾਇੰਦੇ। ਤਾਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਜਿਹੜੀ ਇਹ ਗੱਲ ਕਹੀ ਜਾਂਦੀ ਸੀ ਕਿ ਸਭ ਤੋਂ ਵੱਧ ਨੁਮਾਇੰਦਗੀ ਔਰਤਾਂ ਦੀ ਸੀ, ਅਸੀਂ ਤਾਂ ਅੰਕੜੇ ਦੇ ਮੁਤਾਬਕ ਪੰਜਾਬ ਦੇ ਵਿੱਚੋਂ ਤਾਂ ਫੇਰ ਵੀ ਉਹਨੀਆਂ ਨਹੀਂ ਭੇਜ ਸਕੇ। ਜਦੋਂ ਉੱਨੀ ਸੌ ਇਕਵੰਜਾ ਤੇ ਬਵੰਜਾ ਦੀ ਸੀ ਨਾ ਚੋਣ ਹੋਈ, ਉਦੋਂ ਪੰਜ ਪਰਸੈਂਟ ਹਿੱਸੇਦਾਰੀ ਸੀ। ਸਤਾਰਵੀਂ ਲੋਕ ਸਭਾ ਜਦੋਂ ਆਈ ਉੱਨੀ ਦੇ ਵਿੱਚ, ਇਹ ਇਹ ਹਿੱਸੇਦਾਰੀ ਚੌਦਾਂ ਪਰਸੈਂਟ ਰਹੀ। ਸੁਭੱਦਰਾ ਜੋਸ਼ੀ ਜੋਸ਼ੀ ਜਿਹੜੇ ਪਹਿਲੀ ਵਾਰ ਉੱਨੀ ਸੌ ਇਕਵੰਜਾ ਬਵੰਜਾ ਦੇ ਵਿੱਚ ਜਦੋਂ ਆਮ ਚੋਣਾਂ ਹੋਈਆਂ, ਉਦੋਂ ਉਹ ਕਰਨਾਲ ਤੋਂ ਜਿੱਤੇ ਸੀਗੇ, ਕਿਉਂਕਿ ਕਰਨਾਲ ਲੋਕ ਸਭਾ ਪੰਜਾਬ ਦੀ ਸੀ, ਇਸ ਕਰਕੇ ਉਹ ਉੱਥੋਂ ਜਿੱਤੇ ਸੀ। ਉੱਨੀ ਸੌ ਸਤਵੰਜਾ ਚ ਜਦੋਂ ਉਹ ਲੋਕ ਸਭਾ ਚੋਣ ਜਿੱਤੇ, ਫਿਰ ਅੰਬਾਲਾ ਤੋਂ ਉਹਨਾਂ ਨੇ ਉਦੋਂ ਚੋਣ ਲੜੀ ਤੇ ਦੂਜੀ ਵਾਰ ਉਹ ਉੱਥੋਂ ਜਿੱਤ ਗਏ। ਛਿਆਹਠ ਚ ਵੰਡਿਆ ਵੰਡਿਆ ਗਿਆ ਪੰਜਾਬ, ਪਹਿਲਾਂ ਕਰਨਾਲ ਤੇ ਫਿਰ ਅੰਬਾਲਾ ਦੇ ਵਿੱਚ ਇਹ ਜਿਹੜੇ ਇਲਾਕੇ ਸੀ ਪੰਜਾਬੀ ਬੋਲਦੇ, ਇਹ ਪੰਜਾਬ ਦੇ ਵਿੱਚ ਇੱਧਰ ਹੀ ਜੁੜੇ ਹੋਏ ਸੀ, ਪਰ ਉਹ ਹਰਿਆਣੇ ਨੂੰ ਮਿਲ ਗਏ। ਇਸ ਕਰਕੇ ਸੁਭੱਦਰਾ ਜੋਸ਼ੀ ਹੋ ਰਿਹਾ ਜਿਹੜੇ ਉਹ ਇਹ ਤੋਂ ਪਾਸੇ ਹੋ ਗਏ, ਕਾਂਗਰਸ ਦੇ ਵੱਲੋਂ ਉਹਨਾਂ ਨੇ ਚੋਣ ਲੜੀ ਸੀ। ਉੱਨੀ ਸੌ ਬਾਹਠ ਦੇ ਵਿੱਚ ਸੁਭੱਦਰਾ ਜੋਸ਼ੀ ਹੋਰਾਂ ਨੇ ਉੱਤਰ ਪ੍ਰਦੇਸ਼ ਦੇ ਬਲਰਾਮਪੁਰ ਹਲਕੇ ਦੇ ਵਿੱਚ ਤੇ ਉੱਨੀ ਸੌ ਇਕਹੱਤਰ ਚ ਚਾਂਦਨੀ ਚੌਕ ਤੋਂ ਉਹ ਮੈਂਬਰ ਪਾਰਲੀਮੈਂਟ ਵਜੋਂ ਜਿੱਤ ਹਾਸਲ ਕਰਨ ਵਾਲੇ ਸੀ। ਉਹਨਾਂ ਦੀ ਗੱਲ ਤਾਂ ਵੀ ਹੁੰਦੀ ਹੈ ਕਿ ਉੱਨੀ ਸੌ ਬਾਹਠ ਦੇ ਵੇਲੇ ਉਦੋਂ ਦੇ ਜਿਹੜੇ ਸਿਟਿੰਗ ਐਮਪੀ ਸੀ, ਜਿਹੜੇ ਬਾਅਦ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਅਟਲ ਬਿਹਾਰੀ ਵਾਜਪਾਈ, ਉਹਨਾਂ ਨੂੰ ਵੀ ਹਰਾਇਆ ਸੀ ਉਹਨਾਂ ਨੇ। ਸੋ ਇਹ ਉਹਨਾਂ ਦੇ ਨਾਲ ਜੁੜੀ ਗੱਲ ਹੈ। ਤੇ ਗਾਹਾਂ ਜੇ ਗੱਲ ਕਰਨੀ ਹੋਵੇ ਤਾਂ ਫਿਰ ਮਹਾਰਾਣੀ ਮਹਿੰਦਰ ਕੌਰ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਮਾਤਾ, ਉਹ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੰਜਾਬ ਵੰਡਿਆ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਜਦੋਂ ਲੋਕ ਸਭਾ ਦੇ ਵਿੱਚ ਨੁਮਾਇੰਦਗੀ ਕੀਤੀ ਹੈ ਪੰਜਾਬ ਦੀ, ਤਾਂ ਦੋ ਔਰਤਾਂ ਦੇ ਵਿੱਚ ਜੇ ਨਾਂ ਆਉਂਦਾ ਤਾਂ ਮਹਿੰਦਰ ਕੌਰ ਦਾ ਪਹਿਲਾ ਨਾਂ ਆਉਂਦਾ। ਉੱਨੀ ਸੌ ਸਤਾਹਠ ਦੇ ਵਿੱਚ ਲੋਕ ਸਭਾ ਚੋਣ ਉਹ ਜਿੱਤੇ ਕਾਂਗਰਸ ਦੇ ਮੈਂਬਰ ਵਜੋਂ, ਤੇ ਫਿਰ ਚੌਂਹਠ ਤੋਂ ਲੈ ਕੇ ਸਤਾਹਠ ਤੱਕ ਉਹ ਰਾਜ ਸਭਾ ਦੇ ਮੈਂਬਰ ਵੀ ਰਹੇ। ਸਤੱਤਰ ਦੇ ਵਿੱਚ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਤੇ ਚੁਹੱਤਰ ਅਠੱਤਰ ਤੋਂ ਲੈ ਕੇ ਚੁਰਾਸੀ ਤੱਕ ਉਹ ਜਨਤਾ ਪਾਰਟੀ ਦੇ ਵੱਲੋਂ ਰਾਜ ਸਭਾ ਦੇ ਮੈਂਬਰ ਰਹੇ। ਕੈਪਟਨ ਕਾ ਊਂ ਵੀ ਇਤਿਹਾਸ ਰਿਹਾ, ਪਾਰਟੀ ਬਦਲ ਹੀ ਲੈਂਦੇ ਆ। ਤੇ ਮਹਿੰਦਰ ਸਿੰਘ ਯਾਦਵਿੰਦਰ ਸਿੰਘ ਦੇ ਦੂਜੇ ਪਤਨੀ ਸੀਗੇ, ਉਹ ਪੰਜਾਬ ਦੇ ਮੁੱਖ ਮੰਤਰੀ ਰਹੇ, ਕੈਪਟਨ ਅਮਰਿੰਦਰ ਸਿੰਘ ਦੇ ਮਾਤਾ ਸੀ। ਇਹ ਤੋਂ ਗਾਹਾਂ ਜੇ ਗੱਲ ਹੋਵੇ ਤਾਂ ਫਿਰ ਦੋ ਹਜ਼ਾਰ ਸਤਾਰਾਂ ਚ ਬੇਸ਼ੱਕ ਇਹ ਚਲੇ ਗਏ। ਉਹ ਤੋਂ ਬਾਅਦ ਨਰਲੇਪ ਕੌਰ ਹੋਰਾਂ ਦਾ ਨਾਮ ਆਉਂਦਾ ਉੱਨੀ ਸੌ ਸਤਾਹਠ ਦੇ ਵਿੱਚ। ਇਹ ਜਿਹੜਾ ਅਕਾਲੀ ਦਲ ਸੰਤ ਫਤਿਹ ਸਿੰਘ ਗਰੁੱਪ ਸੀ, ਉਹਦੇ ਵੱਲੋਂ ਤੁਹਾਡਾ ਹਲਕਾ ਹੈ ਜਿਹੜਾ ਸੰਗਰੂਰ, ਇੱਥੋਂ ਮੈਂਬਰ ਚੁਣੇ ਗਏ ਸੀ। ਗਿਆਨ ਸਿੰਘ ਰਾੜੇਵਾਲਾ ਪੈਪਸੂ ਦੇ ਪਹਿਲੇ ਮੁੱਖ ਮੰਤਰੀ ਸੀ, ਇਹ ਉਹਨਾਂ ਦੀ ਧੀ ਸੀ। ਇਹਨਾਂ ਨੇ ਕਾਂਗਰਸ ਪਾਰਟੀ ਤੋਂ ਸ਼ੁਰੂਆਤ ਕੀਤੀ ਤੇ ਫਿਰ ਕਾਂਗਰਸ ਤੋਂ ਵੱਖ ਹੋ ਗਏ। ਬਾਅਦ ਦੇ ਵਿੱਚ ਇਹ ਸ਼੍ਰੋਮਣੀ ਕਮੇਟੀ ਦੀ ਚੋਣ ਲੜਨ ਵਾਲੀ ਵੀ ਪਹਿਲੀ ਮਹਿਲਾ ਬੀਬੀ ਸੀ, ਪਰ ਚੋਣ ਉਹ ਜਿੱਤ ਨਹੀਂ ਸਕੇ ਸੀ। ਇਸੇ ਤਰੀਕੇ ਦੇ ਨਾਲ ਜੇ ਦੇਖਣਾ ਹੋਵੇ ਕਿ ਪੁਨਰਗਠਨ ਤੋਂ ਪਹਿਲਾਂ ਸਿਰਫ ਇੱਕ ਔਰਤ ਮੈਦਾਨ ਦੇ ਵਿੱਚ ਆਈ ਤੇ ਉਹਨੂੰ ਜਿੱਤ ਹਾਸਲ ਹੋਈ। ਪੁਨਰਗਠਨ ਤੋਂ ਪਹਿਲਾਂ ਦੂਜੀ ਚੋਣ ਜਦੋਂ ਹੁੰਦੀ ਹੈ, ਇੱਕ ਔਰਤ ਮੈਦਾਨ 'ਚ ਆਈ, ਉਹੀ ਜਿੱਤ ਗਈ। ਤੀਜੀ ਵਾਰ ਕੋਈ ਵੀ ਨਹੀਂ ਮੈਦਾਨ 'ਚ ਸੀਗਾ। ਚੌਥੀ ਵਾਰ ਤਿੰਨਾਂ ਦੇ ਵਿੱਚੋਂ ਦੋ ਨੂੰ ਜਿੱਤ ਹਾਸਲ ਹੋਈ ਤੇ ਪੰਜਵੀਂ ਵਾਰ ਪੰਜਵੀਂ ਲੋਕ ਸਭਾ ਦੇ ਵਿੱਚ ਤੇ ਛੇਵੀਂ ਦੇ ਵਿੱਚ, ਪੰਜਵੀਂ 'ਚ ਦੋ ਉਮੀਦਵਾਰ ਸੀ, ਕੋਈ ਨਹੀਂ ਜਿੱਤਿਆ। ਛੇਵੀਂ 'ਚ ਇੱਕ ਸੀ, ਕੋਈ ਨਹੀਂ ਜਿੱਤਿਆ। ਸੱਤਵੀਂ 'ਚ ਤਿੰਨ ਬੀਬੀਆਂ ਉਮੀਦਵਾਰ ਸੀ, ਦੋ ਨੂੰ ਜਿੱਤ ਹਾਸਲ ਹੋਈ ਤੇ ਅੱਠਵੀਂ 'ਚ ਪੰਜ ਉਮੀਦਵਾਰ ਸੀਗੇ, ਉਹਨਾਂ 'ਚੋਂ ਇੱਕ ਨੂੰ ਜਿੱਤ ਹਾਸਲ ਹੋਈ। ਇਸੇ ਤਰੀਕੇ ਦੇ ਨਾਲ ਜੇ ਸਭ ਤੋਂ ਵੱਧ ਦੇਖਣਾ ਹੋਵੇ ਤਾਂ ਪੰਦਰਵੀਂ ਲੋਕ ਸਭਾ ਦੇ ਵਿੱਚ ਤੇਰਾਂ ਉਮੀਦਵਾਰ ਸੀ, ਜਿਨ੍ਹਾਂ ਚੋਂ ਚਾਰ ਨਾਮਜ਼ਦ ਹੋਏ, ਜੇਤੂ ਰਹੇ। ਸੁਖਵੰਤ ਸੁਖਵੰਤ ਕੌਰ ਭਿੰਡਰ ਉੱਨੀ ਸੌ ਅੱਸੀ ਦੇ ਵਿੱਚ ਪੰਜਵੀਂ ਵਾਰ ਲੋਕ ਸਭਾ 'ਚ ਪਹੁੰਚਣ ਵਾਲੀ ਬੀਬੀ ਸੀ। ਉਹਨਾਂ ਨੇ ਉੱਨੀ ਸੌ ਅੱਸੀ, ਪਚਾਸੀ, ਉਨਾਸੀ, ਬਾਨਵੇਂ ਤੋਂ ਲੈ ਕੇ ਛਿਆਨਵੇਂ ਤੱਕ ਲਗਾਤਾਰ ਜਿੱਤ ਹਾਸਲ ਕੀਤੀ ਤੇ ਜਦੋਂ ਫਿਰ ਉੱਨੀ ਸੌ ਸਤਾਨਵੇਂ ਦੇ ਵਿੱਚ ਵਿਨੋਦ ਖੰਨਾ ਗੁਰਦਾਸਪੁਰ ਤੋਂ ਚੋਣ ਲੜੇ ਤਾਂ ਫਿਰ ਉਹਨਾਂ ਨੇ ਇਹਨਾਂ ਨੂੰ ਹਰਾਤਾ ਸੀਗਾ। ਫਿਰ ਇਹ ਰਾਜ ਸਭਾ ਦੇ ਵਿੱਚ ਵੀ ਨਾਮਜ਼ਦ ਹੋਏ। ਬਾਅਦ ਚ ਚਲੋ ਦੋ ਹਜ਼ਾਰ ਛੇ 'ਚ ਹੀ ਇਹਨਾਂ ਦੀ ਮੌਤ ਵੀ ਹੋ ਗਈ, ਉਦੋਂ ਹੀ ਇਹ ਰਾਜ ਸਭਾ ਦੇ ਮੈਂਬਰ ਵੀ ਸੀ। ਗੁਰਵਿੰਦਰ ਕੌਰ ਬਰਾੜ ਦਾ ਨਾਂ ਹੈ ਜਿਹੜਾ ਉਹ ਵੀ ਸਿਆਸਤ ਦੇ ਵਿੱਚ ਸਰਗਰਮ ਹੈ। ਉਹ ਉੱਨੀ ਸੌ ਅੱਸੀ ਦੇ ਵਿੱਚ ਫਰੋ- ਫਰੀਦਕੋਟ ਹਲਕੇ ਤੋਂ ਚੋਣ ਜਿੱਤੇ ਸੀ। ਅੱਜ ਕੱਲ੍ਹ ਤਾਂ ਹਲਕਾ ਉਹ ਰਾਖਵਾਂ, ਤੇ ਇੱਥੋਂ ਉਹਨਾਂ ਨੇ ਬਲਵੰਤ ਸਿੰਘ ਰਾਮੂਵਾਲੀਏ ਨੂੰ ਹਰਾਇਆ ਸੀ। ਇਹ ਕੈਰੋਂ ਪਰਿਵਾਰ ਦੇ ਨਾਲ ਸੰਬੰਧਿਤ ਸੀ। ਕੈਰੋਂ ਦੇ ਭਾਈ ਜਸਵੰਤ ਸਿੰਘ ਉਹਨਾਂ ਦੀ ਬੇਟੀ ਸੀ ਤੇ ਹਰਚਰਨ ਸਿੰਘ ਬਰਾੜ ਹੋਰਾਂ ਦੇ ਪਤਨੀ ਸੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਰਹੇ। ਇਸ ਕਰਕੇ ਇਹਨਾਂ ਦਾ ਦਬਦਬਾ ਪੂਰਾ ਹੀ ਰਿਹਾ, ਕਿਉਂਕਿ ਉੱਨੀ ਸੌ ਬਹੱਤਰ ਚ ਮਲੋਟ ਤੋਂ ਵਿਧਾਇਕ ਵੀ ਰਹੇ ਤੇ ਕੈਬਨਿਟ ਦਾ ਵੀ ਹਿੱਸਾ ਰਹੇ। ਹੋਰ ਕਾਫੀ ਕੁਝ ਇਹਨਾਂ ਦੇ ਨਾਲ ਜੁੜਦਾ ਰਿਹਾ। ਉਸ ਤੋਂ ਬਾਅਦ ਗੱਲ ਕਰੀਏ ਉਨਾਨਵੇਂ ਦੀ ਇਲੈਕਸ਼ਨ ਦੀ, ਜਦੋਂ ਪੰਥਕ ਧਿਰਾਂ ਨੂੰ ਵੱਡੀ ਜਿੱਤ ਹਾਸਲ ਹੋਈ ਤਾਂ ਬਠਿੰਡਾ ਲੋਕ ਸਭਾ ਹਲਕੇ ਤੋਂ ਬਿਮਲਾ ਦੇਵੀ, ਜਿਹਦਾ ਬਾਅਦ ਦੇ ਵਿੱਚ ਨਾਮ ਬੀਬੀ ਬਿਮਲ ਕੌਰ ਖਾਲਸਾ ਹੋ ਗਿਆ ਸੀ, ਕਿਉਂਕਿ ਉਹਨਾਂ ਨੇ ਬੇਅੰਤ ਸਿੰਘ ਹੋਰਾਂ ਦੇ ਨਾਲ ਵਿਆਹ ਕਰਾਇਆ ਸੀ ਤੇ ਬੇਅੰਤ ਸਿੰਘ ਉਹ ਸੀ ਜਿਹੜੇ ਇੰਦਰਾ ਗਾਂਧੀ ਕਤਲ ਕੇਸ ਦੇ ਵਿੱਚ ਨਾਮਜ਼ਦ ਸੀ। ਇਹ ਉਹਨਾਂ ਦੇ ਧਰਮ ਪਤਨੀ ਸੀ। ਇਹਨਾਂ ਨੂੰ ਉੱਥੋਂ ਜਿੱਤ ਵੀ ਹਾਸਲ ਹੋਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ, ਤੇ ਇਹਨਾਂ ਦੀ ਮੌਤ ਵੀ ਹੈ ਜਿਹੜੀ ਉਹ ਸ਼ੱਕੀ ਹਾਲਤਾਂ 'ਚ ਹੋਈ ਸੀ, ਕਾਰਨ ਨਹੀਂ ਹਜੇ ਤੱਕ ਪਤਾ ਲੱਗ ਸਕੇ। ਇਹਨਾਂ ਨੂੰ ਦੋ ਸਾਲ ਦੀ ਸਜ਼ਾ ਵੀ ਹੋਈ ਸੀ। ਇਹ ਨਰਸਿੰਗ ਦੇ ਵਜੋਂ ਨਰਸਿੰਗ ਕਰੀਅਰ ਦੇ ਵਿੱਚ ਸੀ। ਇਹ ਇੱਕ ਹਸਪਤਾਲ 'ਚ ਜੌਬ ਕਰਦੇ ਸੀ ਦਿੱਲੀ 'ਚ, ਤੇ ਇਹਨਾਂ ਨੇ ਕੁਛ ਇਹੋ ਜਿਹਾ ਭਾਸ਼ਣ ਦਿੱਤਾ ਜਿਹੜਾ ਸਰਕਾਰ ਨੂੰ ਲੱਗਿਆ ਕਿ ਇਹ ਭੜਕਾਊ ਭਾਸ਼ਣ ਹੈ, ਇਸ ਕਰਕੇ ਇਹਨਾਂ ਨੂੰ ਦੋ ਸਾਲ ਦੀ ਸਜ਼ਾ ਵੀ ਹੋਈ ਸੀ। ਬਾਅਦ ਦੇ ਵਿੱਚ ਚਲੋ ਇਹਨਾਂ ਨੂੰ ਜਿੱਤ ਵੀ ਹਾਸਲ ਹੋਈ। ਰਜਿੰਦਰ ਕੌਰ ਬੁਲਾਰਾ ਜਿਹੜੇ ਆ ਜੀ, ਉਹ ਪ੍ਰੋਫੈਸਰ ਰਜਿੰਦਰਪਾਲ ਸਿੰਘ ਬੁਲਾਰਾ ਦੇ ਧਰਮ ਪਤਨੀ ਸੀ। ਇਹ ਵੀ ਨੜਿਨਵੇਂ ਦੇ ਵਿੱਚ ਹੀ ਇਲੈਕਸ਼ਨ ਲੜੇ। ਇੱਕੋ ਵਾਰ ਇਹਨਾਂ ਨੇ ਇਲੈਕਸ਼ਨ ਲੜੀ, ਕਿਉਂਕਿ ਬੁਲਾਰਾ ਸਾਹਿਬ ਦਾ ਉਦੋਂ ਪਹਿਲਾਂ ਪੁਲਿਸ ਮੁਕਾਬਲਾ ਬਣਾਤਾ ਸੀ ਤੇ ਉਹ ਉਹਨਾਂ ਦਾ ਜਿਹੜਾ ਨਾਂ ਕਿਤੇ ਨਾ ਕਿਤੇ ਜਿਹੜਾ ਲੁਧਿਆਣੇ ਵਾਲਾ ਬੈਂਕ ਡਾਕਾ ਸੀ, ਸਭ ਤੋਂ ਵੱਡੀ ਡਕੈਤੀ ਸੀ, ਉਹਦੇ ਨਾਲ ਜੁੜਦਾ ਸੀ। ਤਾਂ ਕਰਕੇ ਉਹਨਾਂ ਦਾ ਪੁਲਿਸ ਨੇ ਮੁਕਾਬਲਾ ਬਣਾਤਾ ਸੀ ਤੇ ਉਦੋਂ ਬਾਅਦ ਦੇ ਵਿੱਚ ਬੀਬੀ ਬੁਲਾਰਾ ਜਿਹੜੇ ਉਹ ਮੈਦਾਨ ਦੇ ਵਿੱਚ ਆਏ ਸੀ। ਇੱਕੋ ਵਾਰੀ ਇਹ ਜਿੱਤ ਹਾਸਲ ਕੀਤੀ, ਬਾਅਦ ਦੇ ਵਿੱਚ ਸਰਗਰਮ ਨਹੀਂ ਰਹੇ। ਫਿਰ ਇੱਕ ਨਾਂ ਸੰਤੋਖ ਚੌਧਰੀ ਹੋਰਾਂ, ਸੰਤੋਸ਼ ਚੌਧਰੀ, ਉੱਨੀ ਸੌ ਬਾਨਵੇਂ, ਉੱਨੀ ਸੌ ਨੜਿਨਵੇਂ ਤੇ ਦੋ ਹਜ਼ਾਰ ਨੌ ਇਹ ਲੋਕ ਸਭਾ ਮੈਂਬਰ ਬਣੇ। ਬਾਨਵੇਂ ਨੜਿਨਵੇਂ ਦੇ ਵਿੱਚ ਇਹ ਫਿਲੌਰ ਤੋਂ ਤੇ ਦੋ ਹਜ਼ਾਰ ਨੌ ਚ ਹੁਸ਼ਿਆਰਪੁਰ ਤੋਂ ਇਹ ਮੈਂਬਰ ਪਾਰਲੀਮੈਂਟ ਰਹੇ ਤੇ ਕੇਂਦਰੀ ਸਿਹਤ ਤੇ ਪਰਿਵਾਰ ਕਲਿਆਣ ਰਾਜ ਮੰਤਰੀ ਦੇ ਅਹੁਦੇ ਦਾ ਵੀ ਇਹਨਾਂ ਨੇ ਸੁੱਖ ਭੋਗਿਆ। ਕਾਂਗਰਸ ਦੇ ਉਪ ਪ੍ਰਧਾਨ ਵੀ ਰਹੇ ਉੱਨੀ ਸੌ ਛਿਆਸੀ ਦੇ ਵਿੱਚ। ਫਿਰ ਇਹ ਕੌਮੀ ਕਮਿਸ਼ਨ ਦੇ ਚੇਅਰਪਰਸਨ ਵੀ ਰਹੇ, ਜਿਹੜਾ ਸਫਾਈ ਕਰਮਚਾਰੀਆਂ ਦੇ ਵਾਸਤੇ ਬਣਾਈ। ਸੰਘਰਸ਼ ਇਹਨਾਂ ਦਾ ਕਾਫੀ ਰਿਹਾ। ਸਤਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰੋਪੜ ਤੋਂ ਲੋਕ ਸਭਾ ਮੈਂਬਰ ਬਣੇ ਤੇ ਉੱਨੀ ਸੌ ਅਠਾਨਵੇਂ ਦੇ ਵਿੱਚ ਉਹਨਾਂ ਨੇ ਜਿਹੜੀ ਜਿੱਤ ਹਾਸਲ ਕੀਤੀ ਤੇ ਉਦੋਂ ਇਕੱਲੀ ਸੀ ਉਹ ਜਿਹੜੇ ਵਿਧਾਨ ਸਭਾ ਦੇ ਪਾਰਲੀਮੈਂਟ ਦੇ ਵਿੱਚ ਪਹੁੰਚੇ ਸੀ। ਤੇ ਉਸ ਤੋਂ ਬਾਅਦ ਉਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਦੇ ਉੱਤੇ ਵੀ ਹੈ, ਬੀਬੀਆਂ ਦਾ ਜਿਹੜਾ ਮਹਿਲਾ ਵਿੰਗ ਆ ਉਹਦੇ 'ਚ। ਪਰਮਜੀਤ ਕੌਰ ਗੁਲਸ਼ਨ, ਧੰਨਾ ਸਿੰਘ ਗੁਲਸ਼ਨ ਦੇ ਬੇਟੀ ਨੇ, ਉਹ ਅਕਾਲੀ ਦਲ ਦੇ ਵਿੱਚ ਮੰਤਰੀ ਹੁੰਦੇ ਸੀ, ਸਰਕਾਰ ਦੇ ਵਿੱਚ ਮੰਤਰੀ ਹੁੰਦੇ ਸੀ ਅਕਾਲੀ ਦਲ ਦੇ ਵੱਲੋਂ। ਬਾਅਦ ਦੇ ਵਿੱਚ ਅੱਜ ਕੱਲ੍ਹ ਇਹ ਫਿਰ ਅਕਾਲੀ ਹੋ ਗਏ ਹੋਣੇ ਆ ਬਾਦਲ ਕੇ, ਤੇ ਵਿੱਚ ਦੀ ਇਹ ਢੀਂਡਸਾ ਗਰੁੱਪ ਦੇ ਨਾਲ ਚਲੇ ਗਿਆ ਸੀ। ਪਰ ਇਹਨਾਂ ਨੂੰ ਬਠਿੰਡੇ ਤੋਂ ਪਹਿਲੀ ਵਾਰ ਟਿਕਟ ਦਿੱਤੀ ਜਦੋਂ ਇਹ ਪ੍ਰਿੰਸੀਪਲ ਹੁੰਦੇ ਸੀਗੇ, ਉਹ ਸੀ ਦੋ ਹਜ਼ਾਰ ਚਾਰ ਦਾ ਵੇਲਾ।
ਦੋ ਹਜ਼ਾਰ ਅੱਠ, ਦੋ ਹਜ਼ਾਰ ਚਾਰ ਤੇ ਦੋ ਹਜ਼ਾਰ ਨੌਂ ਦੇ ਵਿੱਚ ਇਹਨਾਂ ਨੇ ਜਿੱਤ ਹਾਸਲ ਕੀਤੀ, ਪਹਿਲਾਂ ਬਠਿੰਡੇ ਤੋਂ, ਤੇ ਦੋ ਹਜ਼ਾਰ ਨੌਂ ਚ ਰਾਖਵਾਂ ਹਲਕਾ ਹੋ ਗਿਆ ਸੀਗਾ ਫਰੀਦਕੋਟ, ਫਿਰ ਇਹ ਫਰੀਦਕੋਟ ਹਲਕੇ ਤੋਂ ਜਿੱਤੇ। ਤੇ ਇਸੇ ਤਰੀਕੇ ਦੇ ਨਾਲ ਉਹ ਲਗਾਤਾਰ ਸਰਗਰਮ ਨੇ। ਤੇ ਪ੍ਰਨੀਤ ਕੌਰ ਹੋਰਾਂ ਦੇ ਬਾਰੇ ਆਪਾਂ ਜਾਣਦੇ ਹੀ ਹਾਂ ਕਿ ਉਹਨਾਂ ਨੇ ਉੱਨੀ ਸੌ ਨੜਿਨਵੇਂ, ਦੋ ਹਜ਼ਾਰ ਚਾਰ, ਦੋ ਹਜ਼ਾਰ ਨੌਂ ਦੇ ਵਿੱਚ ਲਗਾਤਾਰ ਤਿੰਨ ਵਾਰ ਹੈਟ੍ਰਿਕ ਮਾਰੀ ਲੋਕ ਸਭਾ ਹਲਕਾ ਪਟਿਆਲੇ ਤੋਂ। ਦੋ ਹਜ਼ਾਰ ਚੌਦਾਂ 'ਚ ਉਹ ਡਾਕਟਰ ਧਰਮਵੀਰ ਗਾਂਧੀ ਤੋਂ ਹਾਰ ਗਏ, ਦੋ ਹਜ਼ਾਰ ਉੱਨੀ 'ਚ ਉਹ ਫਿਰ ਜਿੱਤ ਗਏ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਕਾਂਗਰਸ ਦੀ ਟਿਕਟ ਤੋਂ ਰਾਜ ਸਭਾ ਮੈਂਬਰ ਸੀਗੇ ਜਿਹੜੇ ਹੁਣ ਤੱਕ ਨੇ, ਅੱਜ ਕੱਲ੍ਹ ਉਹ ਬੀਜੇਪੀ 'ਚ ਹੈ ਤੇ ਸੰਭਾਵਨਾ ਕਿ ਬੀਜੇਪੀ ਦੇ ਵੱਲੋਂ ਉਹ ਉਮੀਦਵਾਰ ਆਉਣਗੇ। ਹਰਸਿਮਰਤ ਕੌਰ ਬਾਦਲ ਜਿਹੜੇ ਦੋ ਹਜ਼ਾਰ ਨੌਂ ਦੇ ਵਿੱਚ ਬਠਿੰਡਾ ਲੋਕ ਸਭਾ ਹਲਕੇ ਤੋਂ ਸਰਗਰਮ ਹੋਏ, ਫਿਰ ਚੌਦਾਂ ਤੇ ਉੱਨੀ 'ਚ ਲਗਾਤਾਰ ਤਿੰਨ ਵਾਰ ਮੈਂਬਰ ਬਣੇ। ਫੂਡ ਪ੍ਰੋਸੈਸਿੰਗ ਮਿਨਿਸਟਰ ਦੇ ਵਜੋਂ ਮੋਦੀ ਕੈਬਨਿਟ ਦੇ ਵਿੱਚ ਉਹ ਰਹੇ। ਬੇਸ਼ੱਕ ਅਕਾਲੀ ਦਲ ਉਹਨਾਂ ਤੋਂ ਅਲੱਗਾ ਹੋ ਗਿਆ ਸੀਗਾ ਬੀਜੇਪੀ ਤੋਂ, ਹੁਣ ਫਿਰ ਨੇੜੇ ਹੋ ਰਿਹਾ, ਤਾਂ ਸੰਭਾਵਨਾ ਕਿ ਇਹ ਬਠਿੰਡੇ ਤੋਂ ਉਮੀਦਵਾਰ ਹੋਣਗੇ। ਸੋ ਇਹੀ ਜਿਹੜਾ ਔਰਤਾਂ ਦੇ ਨਾਲ ਜੁੜਿਆ ਅੰਕੜਾ ਹੈ ਜੀ।
ਆਮ ਆਦਮੀ ਪਾਰਟੀ ਦੇ ਵਿਧਾਇਕ ਗੱਜਣ ਮਾਜਰਾ ਤੇ ਉਹਨਾਂ ਦੇ ਛੇ ਸਾਥੀਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਜੀ।
ਗੱਜਣ ਮਾਜਰਾ ਉਹ ਵਿਧਾਇਕ ਨੇ ਜਿਹੜਿਆਂ ਨੇ ਕਿਹਾ ਸੀ ਕਿ ਜੀ ਮੈਂ ਇੱਕ ਰੁਪਇਆ ਟੋਕਨ ਮਨੀ ਲਊਂਗਾ, ਤਨਖਾਹ ਨਹੀਂ ਲੈਂਦਾ ਵਿਧਾਨ ਸਭਾ ਚੋਂ। ਪਰ ਉਹਨਾਂ ਦੇ ਨਾਲ ਹੋਰ ਹੀ ਕੰਮ ਚੱਲ ਪਿਆ, ਕਿਉਂਕਿ ਚਾਲੀ ਕਰੋੜ ਬਾਨਵੇਂ ਲੱਖ ਰੁਪਏ ਦਾ ਬੈਂਕ ਦੇ ਨਾਲ ਫਰਾਡ ਕਰਨ ਦਾ ਮਾਮਲਾ, ਜਿਹਦੇ ਤਹਿਤ ਉਹ ਪਹਿਲਾਂ ਹਿਰਾਸਤ ਦੇ ਵਿੱਚ ਨੇ ਤੇ ਹੁਣ ਉਹਨਾਂ ਦੇ ਖਿਲਾਫ ਇਹ ਮਾਮਲਾ ਦਰਜ ਹੋ ਗਿਆ। ਪ੍ਰੋਸੀਕਿਊਸ਼ਨ ਕੰਪਲੇਂਟ ਇਹਨੂੰ ਕਿਹਾ ਜਾਂਦਾ, ਚਾਰਜ ਸ਼ੀਟ ਹੈ ਜਿਹੜੀ ਉਹ ਫਾਈਲ ਕੀਤੀ ਹੈ ਜਿਹੜੀ, ਉਹਦੇ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਗੱਜਣ ਮਾਜਰਾ, ਉਹਦੇ ਨਾਲ ਛੇ ਹੋਰ ਵਿਅਕਤੀ, ਉਹਨਾਂ ਦੇ ਨਾਮ ਸ਼ਾਮਲ ਹੈ। ਈਡੀ ਨੇ ਬੁੱਧਵਾਰ ਨੂੰ ਇਹਦੀ ਜਾਣਕਾਰੀ ਜਨਤਕ ਕੀਤੀ ਹੈ ਤੇ ਜਲੰਧਰ ਦੇ ਵਿੱਚ ਈਡੀ ਦਫ਼ਤਰ ਦੇ ਵੱਲੋਂ ਚਾਰ ਮਹੀਨੇ ਪਹਿਲਾਂ ਗੱਜਣ ਮਾਜਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਇੱਕ ਵਿਆਹ ਸਮਾਗਮ ਚੋਂ ਲੈ ਕੇ ਗਏ ਸੀ। ਤਾਂ ਗ੍ਰਿਫਤਾਰੀ ਤੋਂ ਬਾਅਦ ਅੱਜ ਤੱਕ ਇਹ ਈਡੀ ਦਾ ਵੱਡਾ ਐਕਸ਼ਨ ਹੈ ਤੇ ਇਹ ਐਮਐਲਏ ਤੇ ਐਮਪੀ ਜਿਹੜੀ ਬਕਾਇਦਾ ਅਦਾਲਤ ਹੁੰਦੀ ਹੈ ਉਹਦੀ ਹਿਰਾਸਤ ਦੇ ਵਿੱਚ ਨੇ, ਉਹਨਾਂ ਦੇ ਵੱਲੋਂ ਜਿਹੜਾ ਇਹਨੂੰ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜਿਆ ਹੋਇਆ। ਹੁਣ ਆਹ ਜਿਹੜਾ ਕੇਸ ਹੈ ਇਹਨਾਂ ਦੇ ਉੱਤੇ ਉਹ ਜੁੜ ਗਿਆ, ਕਿਉਂਕਿ ਤਾਰਾ ਕਾਰਪੋਰੇਸ਼ਨ ਲਿਮਟਿਡ ਤੇ ਤਾਰਾ ਹੈਲਥ ਫੂਡ ਲਿਮਟਿਡ ਦੇ ਸਾਬਕਾ ਨਿਰਦੇਸ਼ਕ ਜਸਵੰਤ ਸਿੰਘ ਗੱਜਣ ਮਾਜਰਾ ਤੇ ਤਾਰਾ ਕਾਰਪੋਰੇਸ਼ਨ ਲਿਮਟਿਡ ਤੇ ਹੋਰ ਮਾਮਲਿਆਂ ਦੇ ਵਿੱਚ ਤਿੰਨ ਕੰਪਨੀਆਂ ਦੇ ਵਿੱਚ ਤੇ ਹੋਰ ਜਿਹੜੇ ਇਹਨਾਂ ਦੇ ਸਹਿਯੋਗੀ ਹੈ ਉਹਨਾਂ ਦੇ ਖਿਲਾਫ ਪੰਜ ਜਨਵਰੀ ਨੂੰ ਇੱਕ ਸ਼ਿਕਾਇਤ ਦਰਜ ਹੋਈ ਸੀ। ਉਸੇ ਦੇ ਉੱਤੇ ਇਹ ਅੱਗੇ ਕਾਰਵਾਈ ਕਰਦੇ ਹੋਏ ਇਹ ਐਕਸ਼ਨ ਲਿਆ ਗਿਆ। ਸ਼ਿਕਾਇਤ ਜਿਹੜੀ ਹੈ ਉਹਨੂੰ ਐਫ ਆਈ ਆਰ ਦੇ ਰੂਪ ਦੇ ਵਿੱਚ ਰਜਿਸਟਰਡ ਕੀਤਾ ਸੀ ਸੀਬੀਆਈ ਨੇ। ਸੀਬੀਆਈ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਮਿਲ ਕੇ ਇਹ ਕਾਰਵਾਈ ਕੀਤੀ ਹੈ। ਬੈਂਕ ਆਫ ਇੰਡੀਆ ਲੁਧਿਆਣਾ ਨੇ ਸੀਬੀਆਈ ਨੂੰ ਸ਼ਿਕਾਇਤ ਕੀਤੀ ਸੀ ਕਿ ਚਾਰ ਕਿਸ਼ਤਾਂ 'ਚ ਇਹਨਾਂ ਨੇ ਸਾਡੇ ਤੋਂ ਚਾਲੀ ਕਰੋੜ ਦਾ ਲੋਨ ਲਿਆ ਤੇ ਉਹਦੇ 'ਚ ਫਿਰ ਘਪਲੇ ਘਟਾਲੇ ਦੇ ਦੋਸ਼ ਇਹਨਾਂ ਤੇ ਲੱਗੇ। ਉਦੋਂ ਬਾਅਦ ਇਹ ਪਤਾ ਲੱਗਿਆ ਕਿ ਚੁਰਾਨਵੇਂ ਬਲੈਂਕ ਚੈੱਕ ਜਿਹੜੇ ਇਹਨਾਂ ਦੇ ਕੋਲੋਂ ਬਰਾਮਦ ਹੋਏ, ਕੈਸ਼ ਇੰਡੀਅਨ ਤੇ ਵਿਦੇਸ਼ੀ ਕਰੰਸੀ, ਉਹਦੇ ਨਾਲ ਪ੍ਰਾਪਰਟੀ ਦੇ ਕਾਗਜ਼ ਵੀ ਕੁਛ ਇਹਨਾਂ ਤੋਂ ਮਿਲੇ ਸੀਗੇ, ਜਿਹਦੇ ਕਰਕੇ ਹਜੇ ਤੱਕ ਇਹਨਾਂ ਦੀ ਜਾਂਚ ਹੈ ਜਿਹੜੀ ਉਹ ਚੱਲ ਰਹੀ ਹੈ ਤੇ ਘਿਰੇ ਹੋਏ ਇੱਕ ਸੂਤੇ ਨੇ। ਇਹਨਾਂ ਨੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਹਰਾਇਆ ਸੀ ਉਸ ਵਿਧਾਨ ਸਭਾ ਹਲਕੇ ਦੇ ਵਿੱਚੋਂ। ਈਡੀ ਦੀ ਜਾਂਚ ਦੇ ਵਿੱਚ ਜਿਹੜਾ ਕੁਝ ਸਾਹਮਣੇ ਆ ਰਿਹਾ ਉਹਦੇ ਮੁਤਾਬਕ ਇਹੀ ਹੈ ਕਿ ਵੱਡੀ ਰਾਸ਼ੀ ਹੈ ਜਿਹੜੀ ਉਹਦੇ 'ਚ ਹੇਰਫੇਰ ਹੋਇਆ ਤੇ ਇਹਨਾਂ ਦਾ ਨਾਂ ਉਹਦੇ ਵਿੱਚ ਬੋਲਦਾ। ਹੁਣ ਸਵਾਲ ਫਿਰ ਉੱਥੇ ਆ ਜਾਂਦਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਰੋਧੀ ਨੇ ਉਹ ਇਹੀ ਸਵਾਲ ਚੱਕਦਾ ਕਿ ਜਿਹੜਾ ਤਾਂ ਤੁਹਾਡੇ 'ਚ ਆ ਜਾਂਦਾ, ਤੁਸੀਂ ਤਾਂ ਕਹਿੰਦੇ ਹੋ ਹੀਰੇ ਆ, ਤੇ ਹੀਰੇ ਆ ਜਿਹੜੇ ਤੁਹਾਡੇ, ਇਹਨਾਂ ਦਾ ਸਾਰਾ ਕੱਚ ਸੱਚ ਸਾਹਮਣੇ ਆਈ ਜਾਂਦਾ ਹੈ।
ਇੱਕ ਹੀਰਾ ਹੋਰ ਵੀ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ, ਉਹ ਕਹਿੰਦੇ ਚਾਲੀ ਕਰੋੜ ਦੇ ਗਬਨ ਚ ਆ ਗਿਆ ਉਹਨਾਂ ਦਾ ਨਾਂ। ਤੇ ਨਾਲ ਹੀ ਖਬਰ ਲੈ ਲਿਓ ਤੁਸੀਂ, ਬਿਕਰਮ ਸਿੰਘ ਮਜੀਠੀਆ, ਰਾਜਕੁਮਾਰ ਚੱਬੇਵਾਲ ਵੱਲ ਬੜੇ ਦੰਦ ਚੱਬ ਰਹੇ ਨੇ ਜੀ, ਕਾਰਨ ਕੀ ਹੈ? ਦੋਨੇ ਜੋੜ ਕੇ ਕਰ ਲਿਓ ਮਾਮਲੇ।
ਚਾਲੀ ਕਰੋੜ ਵਾਲਾ ਤਾਂ ਇਹ ਈਡੀ ਵਾਲਾ ਇਹੀ ਬੰਦਾ ਜੀ ਜਿਹੜਾ ਦਾ ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ, ਚਾਲੀ ਕਰੋੜ ਬਾਨਵੇਂ ਲੱਖ ਦਾ ਮਾਮਲਾ, ਉਹ ਗੱਜਣ ਮਾਜਰਾ ਹੋਰਾਂ ਦੇ ਖਿਲਾਫ ਹੀ ਹੈ, ਜਸਵੰਤ ਸਿੰਘ ਹੋਰਾਂ ਦੇ। ਜਿਹੜੀ ਦੂਜੀ ਗੱਲ ਹੈ ਉਹ ਹੈ ਆਮ ਆਦਮੀ ਪਾਰਟੀ 'ਚ ਹੁਣ ਜਿਹੜੇ ਤਾਜ਼ੇ-ਤਾਜ਼ੇ ਸ਼ਾਮਲ ਹੋਏ ਰਾਜਕੁਮਾਰ ਚੱਬੇਵਾਲ। ਜਦੋਂ ਤਾਂ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਸੀ, ਉਹ ਇੱਕ ਪੰਡ ਜੀ ਚੱਕੀ ਖੜੇ ਸੀਗੇ, ਪੰਜਾਬ ਦੇ ਸਿਰ ਇੰਨਾ ਕਰਜ਼ਾ ਹੈ। ਦੂਜੇ ਦਿਨ ਝਾੜੂ ਚੱਕੀ ਖੜੇ ਸੀਗੇ ਕਿਉਂਕਿ ਆਮ ਆਦਮੀ ਪਾਰਟੀ 'ਚੋਂ ਸ਼ਾਮਲ ਹੋ ਗਏ। ਦੱਸਿਆ ਜਾਂਦਾ ਸੀ ਕਿ ਇਹ ਥਾਂ ਹੈ ਜਿਹੜੀ ਡਾਕਟਰ ਲਖਵੀਰ ਸਿੰਘ ਹੋਰਾਂ ਦੇ ਵਾਸਤੇ ਸੀਗੀ। ਉਹਨਾਂ ਨੇ ਵੀ ਪੂਰੀ ਤਿਆਰੀ ਕਰ ਲਈ ਸੀ ਕਿ ਅੱਜ ਪ੍ਰੈਸ ਕਾਨਫਰੰਸ ਦਾ ਵੀ ਐਲਾਨ ਹੋ ਗਿਆ ਸੀ। ਤਿੰਨ ਵਜੇ ਪ੍ਰੈਸ ਕਾਨਫਰੰਸ ਕੈਂਸਲ ਕਰ ਦਿੱਤੀ ਸੀ। ਡਾਕਟਰ ਲਖਵੀਰ ਜਿਹੜੇ ਹੈਲਥ ਅਫੀਸਰ ਸੀਗੇ ਹੁਸ਼ਿਆਰਪੁਰ ਦੇ ਵਿੱਚ, ਉਹ ਬੜੀਆਂ ਰੇਡਾਂ ਕਰਦੇ ਹੁੰਦੇ ਸੀ, ਪਤਾ ਨਹੀਂ ਉਹਦੇ ਚੋਂ ਕੀ ਨਿਕਲਿਆ। ਉਹ ਤਾਂ ਨਿਕਲ ਗਏ, ਫਿਰ ਅਕਾਲੀ ਦਲ 'ਚ ਚੱਲ ਗਏ ਸੀ ਤੇ ਉਹਨਾਂ ਦੇ ਥਾਂ ਦੇ ਉੱਤੇ ਇਹ ਜਦੋਂ ਆਮ ਆਦਮੀ ਪਾਰਟੀ 'ਚ ਆਇਆ ਤਾਂ ਹੁਣ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇਹਨਾਂ ਨੂੰ ਘੇਰਿਆ ਕਿ ਜੀ ਛਿਆਲੀ ਸੌ ਗਰੀਬ ਵਿਅਕਤੀਆਂ ਤੋਂ ਦਸ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਰੁਪਏ ਤੱਕ ਦੀ ਰਾਸ਼ੀ ਦੇਣ ਦੇ ਜਿਹੜੇ ਤੁਸੀਂ ਸਰਟੀਫਿਕੇਟ ਜਾਰੀ ਕੀਤੇ ਸੀ, ਉਹ ਮਾਮਲਾ ਕੀ ਹੈ? ਲੈਟਰ ਹੈਡ ਦੇ ਵਿੱਚ ਜਾਲਸਾਜ਼ੀ ਕਰਨ ਦਾ ਮਾਮਲਾ ਜਾਂ ਕੁਝ ਹੋਰ ਹੈ? ਉਹ ਦੋਸ਼ ਇਹਨਾਂ ਤੇ ਲੱਗੇ ਸੀਗੇ, ਗ੍ਰਿਫਤਾਰੀ ਹੋਣ ਦੀ ਚਰਚਾ ਸੀ ਤੇ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਕਿਹਾ ਕਿ ਜਦੋਂ ਹੁਣ ਇਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ, ਉਹ ਸਾਰੇ ਦਾ ਸਾਰਾ ਮਾਮਲਾ ਦੱਬਿਆ ਗਿਆ। ਹਾਲਾਂਕਿ ਜਿਹੜੇ ਇਹ ਸਾਬਕਾ ਵਿਧਾਇਕ ਨੇ, ਹੁਣ ਤਾਂ ਵਿਰੋਧੀ ਧਿਰ ਦੇ ਉਪ ਲੀਡਰ ਸੀਗੇ, ਇਹਨਾਂ ਨੇ ਕਿਹਾ ਕਿ ਉਹਦੇ 'ਚ ਮੈਨੂੰ ਕਲੀਨ ਚਿੱਟ ਮਿਲ ਚੁੱਕੀ ਹੈ, ਮੈਂ ਕੋਈ ਹੇਰਾਫੇਰੀ ਕੀਤੀ ਹੋਈ ਨਹੀਂ, ਫੰਡ ਉਵੇਂ ਪਏ ਆ ਜਿਹੜੇ ਜਿੰਨੇ ਮੇਰੇ ਕੋਲ ਫੰਡ ਆਏ ਸੀ ਜਾਂ ਤਾਂ ਮੈਂ ਵਰਤ ਤੇ ਤੇ ਜਾਂ ਫਿਰ ਸਰਕਾਰ ਕੋਲੇ ਵਾਪਸ ਚਲੇ ਗਏ। ਪਰ ਬਿਕਰਮ ਸਿੰਘ ਮਜੀਠੀਆ ਹੋਰੇ ਇਹ ਗੱਲ ਕਹਿੰਦੇ ਆ ਕਿ ਇਹ ਓਨਾ ਚਿਰ ਹੀ ਸਾਰਾ ਕੁਝ ਸੀਗਾ ਜਿੰਨਾ ਚਿਰ ਕਾਂਗਰਸ ਦੇ ਵਿੱਚ ਸੀ। ਜਦੋਂ ਕਾਂਗਰਸ ਛੱਡ ਕੇ ਤੁਸੀਂ ਇੱਧਰ ਚੱਲ ਗਏ ਹੋ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਉਹ ਕੇਸ ਵੀ ਵਾਪਸ ਲੈ ਲਏ ਨੇ। ਸੋ ਸਿਆਸਤ ਦੇ ਵਿੱਚ ਇਹੋ ਜਿਹਾ ਕੁਝ ਹੁੰਦਾ ਹੀ ਹੁੰਦਾ ਜੀ। ਬਾਕੀ ਦੇਖੋ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।
ਸਿੱਧੂ ਸਾਹਿਬ, ਜਿੱਦਾਂ ਚੱਬੇਵਾਲ ਸਾਹਿਬ ਸੰਗਲ ਚੱਕੀ ਖੜੇ ਸੀ, ਉਹਦੇ ਕਾਂਗਰਸ ਵਾਲੇ ਬੜੇ ਖੁਸ਼ ਹੋ ਰਹੇ ਸੀ ਵੀ ਯਾਰ ਬੜਾ ਵਧੀਆ ਤਰੀਕਾ ਇਹਨਾਂ ਨੇ ਲੱਭਿਆ ਵੀ ਵਿਰੋਧੀਆਂ ਨੂੰ ਸਬਕ ਸਿਖਾਉਣ ਦਾ ਲਾ ਲਓ। ਪਰ ਉਹ ਬਾਅਦ ਚ ਕਹਿੰਦੇ ਸਾਨੂੰ ਤਾਂ ਪਤਾ ਹੀ ਬਾਅਦ ਚ ਲੱਗਿਆ ਵੀ ਇਹਦਾ ਸੰਗਲ ਇਹਨਾਂ ਨੇ ਐਂ ਚੱਕਿਆ ਸੀ ਵੀ ਮੇਰੇ ਪਾ ਕੇ ਰੱਖੋ, ਨਹੀਂ ਮੈਂ ਭੱਜੂਗਾ। ਬਾਅਦ ਚ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਸੀ, ਕੋਈ ਪਤਾ ਨਹੀਂ ਲੱਗਦਾ ਸਿਆਸਤ 'ਚ ਕੀ ਹੋ ਜਾਂਦਾ ਜੀ।
ਬਿਲਕੁਲ ਜੀ,
ਧੰਨਵਾਦ ਸਿੱਧੂ ਸਾਹਿਬ, ਮਿਹਰਬਾਨੀ ਜੀ।
ਬਹੁਤ ਬਹੁਤ ਮਿਹਰਬਾਨੀ ਜੀ।